ਲੈ, ਪਹਿਲਾਂ ਝਾੜੂ ਲਾਇਆ ਸੀ ਸਵੇਰੇ, ਹੁਣ ਫੇਰ ਇੰਨੇ ਜ਼ਿਆਦੇ ਪੱਤੇ ਕਿਰ ਗਏ। ਇੱਕ ਤਾਂ ਸੁੱਕੇ ਪੱਤੇ ਨਾ ਹਵਾ ਨਾਲ ਬਿੰਦੇ ਬਿੰਦੇ ਕਿਰੀ ਜਾਂਦੇ ਨੇ, ਗਰੇ ਲੱਗ ਜਾਂਦੇ ਨੇ। ਦੱਸ ਕੀ ਕਰੇ ਸਾਰਾ ਦਿਨ ਵੀ, ਦੱਸ ਝਾੜੂ ਮਾਰਦੀ ਫਿਰੀ ਜਾਵੇ ਬੰਦਾ, ਹੋਰ ਤਾਂ ਕੋਈ ਕੰਮ ਰਿਹਾ ਨਹੀਂ ਹੈਗਾ। ਮਾਰੀ ਜਾਓ ਝਾੜੂ ਬਾਰ-ਬਾਰ ਇੱਥੇ।
ਪੁੱਛਦੀ ਆਂ ਭਲਾ ਕਿਹਾ ਤੀ।
ਬਾਹਲੀ ਜ਼ਿਆਦੇ ਗੰਦ ਪੈਂਦਾ।
ਹਰਪ੍ਰੀਤ, ਨੀ ਹਰਪ੍ਰੀਤ, ਤੇ ਕਿਹਾ ਨੀ ਉਹ ਮੁੰਡੇ ਨੂੰ ਬਾਈ?
ਹਾਂਜੀ। ਮੰਮੀ, ਮੈਂ ਕਿਹਾ ਸੀ ਉਹਨਾਂ ਨੂੰ, ਮੈਂ ਕਿਹਾ ਮੰਮੀ ਨੇ ਕੱਪੜੇ ਲੈ ਕੇ ਆਉਣੇ ਨੇ। ਉਹ ਕਹਿੰਦੇ ਵੀ 2-4 ਦਿਨ ਖੜ ਜਾਓ, ਫੇਰ ਮੈਂ ਦਵਾ ਲਿਆਉਂਗਾ।
ਦੋ ਚਾਰ ਦਿਨ ਖੜ ਜਾ, ਕੀ ਗੱਲ ਬਾਈ, ਦੋ ਚਾਰ ਦਿਨ ਕਾਹਦੇ ਵਾਸਤੇ ਖੜ ਜਾ?
ਮੰਮੀ, ਪੈਸੇ ਨਹੀਂ ਹੈਗੇ, ਉਹ ਕਹਿੰਦੇ ਮੇਰੀ ਤਨਖਾਹ ਆ ਜੂਗੀ, ਫੇਰ ਲਿਆ ਦੂੰਗਾ ਮੈਂ ਕੱਪੜੇ ਸੋਨੂੰ।
ਪੈਸੇ ਨਹੀਂ ਹੈਗੇ? ਕੱਲ ਪਰਸੋਂ ਤੋਂ ਉਹ 20,000 ਰੁਪਏ ਲੈ ਕੇ ਆਇਆ ਆੜ੍ਹਤੀਏ ਤੋਂ, ਕਿੱਧਰ ਭੱਗ ਗਏ ਉਹ ਪੈਸੇ?
ਮੰਮੀ, ਉਹ ਤਾਂ ਮੈਨੂੰ ਪਤਾ ਵੀ 20,000 ਲੈ ਕੇ ਆਏ ਤੇ ਫਿਰ ਬੱਚਿਆਂ ਦੀ ਫੀਸ ਭਰਤੀ, ਤਾਂ ਕਰਕੇ 20,000 ਤਾਂ ਉੱਥੇ ਹੀ ਲੱਗ ਗਿਆ। ਸਗੋਂ 5,000 ਪੱਲਿਓਂ ਪਾ ਕੇ ਇਹਨੇ 25,000 ਫੀਸ ਭਰੀ ਆ ਦੋਨੇ ਬੱਚਿਆਂ ਦੀ।
ਮੈਨੂੰ ਪਤਾ ਹੀ ਤੀ ਵੀ ਜੇ ਮੈਂ ਕੱਪੜਿਆਂ ਨੂੰ ਕਹੂੰਗੀ ਨਾ, ਤੁਸੀਂ ਐਂ ਹੱਥ ਕਰ ਦੋਗੇ ਵੀ ਹੈ ਨਹੀਂ ਸਾਡੇ ਕੋਲ ਤਾਂ। ਮੇਰੇ ਕੋਲ ਹੈਗੇ ਨੇ ਪੈਸੇ ਤਾਂ।
ਮੰਮੀ, ਮੈਂ ਕਦ ਕਿਹਾ ਵੀ ਤੁਹਾਡੇ ਕੋਲ ਪੈਸੇ ਨਹੀਂ ਹੈਗੇ? ਉਹ ਤਾਂ ਉਹਨਾਂ ਨੇ ਕਿਹਾ ਵੀ ਮੇਰੀ ਤਨਖਾਹ ਆ ਜੂਗੀ, ਉਦੋਂ ਬਾਅਦ ਫੇਰ ਆਪਾਂ ਤੁਹਾਨੂੰ ਲੈ ਜਾਂਗੇ, ਕੱਪੜੇ ਲੈ ਆਇਓ ਆਪਦੇ।
ਮੈਂ ਤੁਹਾਡੀ ਤਨਖਾਹ ਤੇ ਨਹੀਂ ਬੈਠੀ, ਮੈਂ ਆਪਦੇ ਮੇਰੇ ਲੈ ਪੱਲੇ ਇੰਨੇ ਕੁ ਹੈਗੇ ਨੇ। ਜੇ ਤਾਂ ਤੈਂ ਜਾਣਾ ਤੂੰ ਤਿਆਰ ਹੋ ਜਾ, ਨਹੀਂ ਉਹ ਮੁੰਡੇ ਨੂੰ ਫੋਨ ਕਰ, ਉਹ ਆ ਜਾਊਗਾ।
ਚੱਲ ਕੋਈ ਨਾ ਜੀ, ਆਪਾਂ ਬਾਗ ਚੱਲਾਂਗੇ ਫਿਰ, ਨਾਲੇ ਮੈਂ ਬਾਗ ਚੱਲੂੰਗੀ, ਥੋੜ੍ਹਾ ਜਿਹਾ ਸਮਾਨ ਮੈਂ ਲੈ ਕੇ ਆਉਣਾ ਜੀ ਆਪਦਾ।
ਤੈਂ ਸਮਾਨ ਲੈ ਕੇ ਆਉਣਾ? ਤੈਂ ਕਾਹਦਾ ਸਮਾਨ ਲੈ ਕੇ ਆਉਣਾ ਬਾਈ?
ਮੰਮੀ, ਬਸ ਮੈਂ ਆਹੀ ਨਿੱਕਾ ਮੋਟਾ ਜਿਹਾ ਸਮਾਨ ਲੈ ਕੇ ਆਉਣਾ ਸੀ ਆਪਣੇ ਘਰ ਦਾ, ਹੋਰ ਤਾਂ ਮੈਂ ਕੀ ਲਿਆਉਣਾ ਜੀ।
ਹੁਣ ਤਾਂ ਤੂੰ ਕਹਿੰਦੀ ਪੈਸੇ ਨਹੀਂ ਹੈਗੇ ਮੇਰੇ ਕੋਲ ਕੁਛ ਲੈਣ ਨੂੰ। ਮੇਰੇ ਕੋਲ ਨਹੀਂ ਬਾਈ ਪੈਸਾ ਹੈਗਾ ਕੋਈ। ਮੇਰੇ ਤਾਂ ਪੈਨਸ਼ਨ ਆਪਦੇ ਸ਼ੌਂਕ ਪੂਰੇ ਕਰਨ ਵਾਸਤੇ ਆ, ਤੁਹਾਡੇ ਖਰਚੇ ਤੋਰਨ ਵਾਸਤੇ ਨਹੀਂ ਹੈਗੀ ਮੇਰੀ ਪੈਨਸ਼ਨ।
ਮੰਮੀ, ਫੇਰ ਕੀ ਹੁੰਦਾ, 5-400 ਦਾ ਸਮਾਨ ਆਊਗਾ ਮੇਰਾ, ਤੁਸੀਂ ਦਵਾ ਦਿਓ।
ਨਾ ਬਾਈ, ਮੈਂ ਤਾਂ 5 ਰੁਪਈਆਂ ਦੇ ਵੀ ਨੀ ਦਵਾਉਂਦੀ ਹੈਗੀ। ਮੇਰੀ ਪੈਨਸ਼ਨ ਮੇਰੇ ਜੋਗਰੀ ਆ। ਤੁਹਾਡੇ ਕੋਲੇ ਜ਼ਮੀਨ ਜਾਇਦਾਦ ਸਾਰਾ ਕੁਛ ਆ, ਉਦੋਂ ਖਰਚਾ ਤੋਰੋ ਨਾ ਤੋਰੋ, ਮੈਂ ਤੁਹਾਡੇ ਖਰਚੇ ਨਹੀਂ ਚੱਲ ਸਕਦੀ ਹੈਗੀ।
ਮੰਮੀ, ਐਂ ਕਾਹਤੋਂ ਕਰਦੇ ਹੋ? ਜੇ 5-400 ਰੁਪਏ ਲਾ ਦੋਗੇ ਮੇਰੇ ਤੇ ਫੇਰ ਕੀ ਹੁੰਦਾ, ਊਂ ਵੀ ਤਾਂ ਲੈ ਕੇ ਆਉਂਗੇ ਆਪਦਾ ਸੂਟ।
ਮੈਂ ਤੈਨੂੰ 100 ਦੀ ਸੁਣਾਤੀ ਬਾਈ, ਮੈਂ ਤਾਂ ਤੁਹਾਨੂੰ 1 ਰੁਪਈਆ ਨਹੀਂ ਲਾਉਂਦੀ ਹੈਗੀ। ਮੈਂ ਤੈਨੂੰ ਦੱਸਾਂ ਵੀ ਪੈਨਸ਼ਨ ਚੋਂ ਤਿਆਰ ਹੋ ਜਾ, ਕੱਪੜੇ ਪਾ ਲੈ, ਚੱਲ ਛੇਤੀ ਚੱਲਾਂਗੇ। ਤੂੰ ਮੈਨੂੰ ਦਵਾ ਲਈ ਆਪਦਾ, ਤੂੰ ਫੇਰ ਲਿਆਉਂਦੀ ਰਹੀ ਆਪਦਾ।
ਠੀਕ ਆ ਜੀ।
ਪਾ ਲੈ ਕੱਪੜੇ।
ਲੈ ਦੱਸ, ਮੰਮੀ ਵੀ ਕਹੀ ਜਾਂ ਗੱਲਾਂ ਕਰ ਵੀ ਜੇ 2-400 ਰੁਪਏ ਦਾ ਸਮਾਨ ਆ ਜਾਊਗਾ ਫੇਰ ਕੀ ਉਹ ਹੁੰਦਾ। ਆਪਦਾ ਵੀ ਤਾਂ ਸੂਟ ਦੇਖੀ 2-4 ਹਜ਼ਾਰ ਤੋਂ ਘੱਟ ਨਹੀਂ ਲੈਂਦੀ ਹੈਗੀ, ਐਨੇ ਨੇ ਮਹਿੰਗੇ ਲੈਂਦੀ ਆ। ਵੀ ਜੇ 500 ਦਾ ਸਮਾਨ ਦਵਾ ਦੇਂਗੀ ਫੇਰ ਕੀ ਹੁੰਦਾ, ਅਸੀਂ ਕਿਹੜਾ ਪਹਿਲਾਂ ਕਦੇ ਉਹ ਕਰਦੇ ਆ, ਜਦੋਂ ਕੋਈ ਚੀਜ਼ ਮੰਗਦੀ ਆ ਕਦੇ ਨਹੀਂ ਜਵਾਬ ਦਿੱਤਾ ਹੈਗਾ। ਚੱਲ ਜਦ ਹੁਣ ਜਵਾਬ ਹੀ ਦੇਗੀ, ਕੀ ਕਰਿਆ ਜਾਵੇ, ਮਰਜ਼ੀ ਆ ਇਹਦੀ।
ਮੰਮੀ, ਸਾਰਾ ਦਿਨ ਲੰਘ ਗਿਆ ਆਪਣਾ, ਦੇਖੀ ਆਥਣ ਹੋ ਗਿਆ, ਤੁਹਾਡੇ ਤਾਂ ਸੂਟ ਹੀ ਨਹੀਂ ਪਸੰਦ ਆਏ ਹੈਗੇ, ਦੋ ਸੂਟਾਂ ਤੇ ਸਾਰਾ ਦਿਨ ਲਾਤਾ। ਮੈਂ ਤਾਂ ਤੁਹਾਨੂੰ ਐਂ ਕਹਿੰਦੀ ਤੀ ਵੀ ਜੇ ਆਪਾਂ ਰੋਟੀ ਖਾ ਆਉਂਦੇ ਅਰ ਨਾਲੇ ਇਹਨਾਂ ਦੀ ਪੈਕ ਕਰਾ ਲਿਆਉਂਦੇ।
ਕਿਉਂ, ਹੁਣ ਤੂੰ ਕਰੇਂਗੀ ਬਾਈ, ਤੇ ਰੋਟੀ ਨਹੀਂ ਬਣਦੀ ਹੈਗੀ ਹੁਣ?
ਹੋਰ ਮੰਮੀ, ਕਰਨਾ ਤਾਂ ਕੀ ਆ, ਹੁਣ ਹਨੇਰਾ ਹੋ ਰਿਹਾ, ਮੈਂ ਕਦੋਂ ਸਬਜ਼ੀ ਬਣਾਉਂਗੀ, ਕਦੋਂ ਰੋਟੀ ਬਣਾਉਂਗੀ?
ਨਹੀਂ, ਤੂੰ ਤਾਂ ਇਹ ਕਹਿੰਦੇ ਵੀ ਸਾਰਾ ਕੁਝ ਬੁੜੀ ਦੇ ਸਿਰ ਤੋਂ ਖਾਈਏ, ਰੋਟੀ ਵੀ ਸਿਰ ਤੋਂ ਖਾ ਲਈਏ। ਮੇਰੇ ਸੂਟ ਰੜਕਦੇ ਨੇ, ਮੇਰੀ ਪੈਨਸ਼ਨ ਆਉਂਦੀ ਆ, ਸੂਟ ਤਾਂ ਮੈਂ ਤਾਂ ਲੈ ਲਏ, ਮੈਂ ਤਾਂ ਚਾਹੇ 10,000 ਆ ਪਾਵਾਂ, ਤੈਨੂੰ ਕੀ ਲੈਣਾ ਹੈ?
ਮੰਮੀ, ਸਾਰੀ 200-250 ਦੀ ਰੋਟੀ ਆਉਣੀ ਤੀ, ਆਪਾਂ ਵੀ ਖਾਂਦੀਆਂ ਵਿੱਚੋਂ, ਸਾਰਾ ਦਿਨ ਫਿਰਦੀਆਂ ਦਾ ਲੰਘ ਗਿਆ, ਆਪਾਂ ਨੇ ਪਾਣੀ ਵੀ ਨਹੀਂ ਪੀਤਾ ਉੱਥੇ।
ਤੂੰ ਕੱਦੂ ਪਿਆ ਉਹ ਕੱਟ ਲਾ, ਰੋਟੀ ਬਣਾ ਲਾ।
ਉਹ ਤਾਂ ਮੈਨੂੰ ਵੀ ਪਤਾ ਵੀ ਕੱਦੂ ਪਿਆ, ਮੈਂ ਕਹਿੰਦੀ ਆ ਵੀ ਸਾਰਾ ਦਿਨ ਲੰਘ ਗਿਆ, ਥੱਕ ਗਏ।
ਕੋਈ ਨਾ, ਹੁਣ ਕੀ ਕਰੇਂਗੀ? ਵਿਹਲੀ ਹੋਆ ਹੁਣ, ਥੱਕ ਗਏ।
ਚੱਲ।
ਸਾਰਾ ਦਿਨ ਲੰਘ ਗਿਆ, ਥੱਕ ਗਏ ਕਹਿੰਦੀ। ਬਸ ਐਂ ਹੋ ਰਿਹਾ ਵੀ ਬੁੜੀ ਸੂਟ ਲਿਆਈ ਆਪਦੇ, ਮੈਂ ਤਾਂ 2-2 3-3 ਹਜ਼ਾਰ ਦੇ ਲੈ ਲਏ, ਉਸੇ ਤੇ ਬਸ ਐਂ ਹੋ ਰਹੀ ਆ ਵੀ ਮੈਨੂੰ ਰੋਟੀ ਨਾ ਉੱਥੇ ਬਣਾ ਖਵਾਈ ਇਹਨੇ।
ਵਿੱਚ ਮੰਮੀ, ਜੇ ਚਾਰ ਰੋਟੀਆਂ ਪੈਕ ਕਰਾ ਲਾਂਦੇ, ਥੋੜੀ ਜਿਹੀ ਸਬਜ਼ੀ ਪੈਕ ਕਰਾ ਲਾਂਦੇ, ਹੁਣ ਆਰਾਮ ਨਾਲ ਖਾ ਲਾਂਦੇ, ਦੱਸ।
ਨਹੀਂ, ਬਾਹਰ ਦੇ ਕਿਹੜੇ ਖਾਣੇ ਹੁੰਦੇ ਨੇ ਬੌਲੀਏ, ਘਰੇ ਬਣਾ ਲਾ। ਕੱਦੂ ਦੀ ਸਬਜ਼ੀ ਪਈ ਆ, ਹਰੀ ਸਬਜ਼ੀ ਉਹ ਬਣਾ ਲੈ, ਨਾ ਰੋਟੀ ਬਣਾ ਲਾ, ਫਿਰ ਖਾ ਲਾਂਗੇ ਕੋਈ ਨਾ।
ਉਹ ਤਾਂ ਬਣਾਉਂਗੀ ਮੰਮੀ, ਰੋਜ਼ ਹੀ ਬਣਾਉਣੀ ਆ। ਚੱਲ ਐਂ ਤੀ ਵੀ ਸਾਰਾ ਦਿਨ ਫੁੱਟ ਗਿਆ ਅੱਜ ਆਪਣਾ ਉੱਥੇ, ਹੁਣ ਮੈਂ ਬੱਚਿਆਂ ਦਾ ਵੀ ਦੇਖਣਾ ਆਥਣੇ, ਉਹਨਾਂ ਨੂੰ ਵੀ ਕੰਮ ਕੁੰਮ ਕਰਾਉਣਾ ਸਕੂਲ ਦਾ।
ਕੋਈ ਨਾ, 5 ਵਜੇ ਨੇ ਹਜੇ, ਤੇਰਾ ਟਾਈਮ ਪਿਆ, ਬਣਾ ਲਾ।
ਚਲੋ, ਉਹ ਤਾਂ ਹੁਣ ਬਣਾਉਣੀ ਪਊਗੀ ਜਦੋਂ ਤੁਸੀਂ ਲੈ ਕੇ ਨਹੀਂ ਆਏ।
ਮੇਰੇ ਕੱਪੜਿਆਂ ਤੇ ਤਾਂ ਇੰਨਾ ਤੜਫਦੀ ਆ ਇਹ, ਇੰਨਾ ਤੜਫਦੀ ਆ, ਜਿੰਨਾ ਮਰਜ਼ੀ ਨਾ ਕਹਦੇ ਇਹਨੂੰ ਕੁਛ ਨਾ ਵੀ ਇਹਨੂੰ ਐ ਹੋ ਰਿਹਾ ਵੀ ਬੁੜੀ ਨੇ ਮੈਨੂੰ ਸੂਟ ਨਹੀਂ ਦਵਾਇਆ ਅੱਜ, ਵੀ ਆਪਦੇ ਤੇ ਲਿਆਈ ਦੋ ਤਿੰਨ।
ਮੰਮੀ, ਚੱਲ ਚੁੱਪ ਕਰੋ ਤੁਸੀਂ, ਚਲੋ ਅੰਦਰ।
ਹਾਂ, ਅੰਦਰ ਚਲੋ ਅੰਦਰ, ਫਿਰ ਬੋਲਣ ਵੀ ਨੀ ਦਿੰਦੀ ਹੈਗੀ ਅਗਲੇ ਨੂੰ, ਕੀ ਬੋਲਣ ਦਿੰਦੀ ਆ।
ਐ ਇੰਨੀ ਐਨਰਜੀ ਤਾਂ ਉੱਥੇ ਲਾ ਕੇ ਆਏ ਹੋ, ਪਤਾ ਨਹੀਂ ਕੀ ਖਾਂਦੇ ਹੋ ਹੁਣ ਇੱਥੇ।
ਹਾਂ, ਹੱਥ ਲਾ ਕੇ ਖਾਣ ਨੂੰ ਇਹਨੇ ਤਾਂ ਬਦਾਮ ਲਿਆ ਰੱਖੇ ਨੇ ਮੈਨੂੰ ਤਾਂ। ਕਹਿੰਦੀ ਕੀ ਖਾਂਦੇ ਹੋ?
ਮੰਮੀ, ਬਦਾਮ ਬਥੇਰੇ ਪਏ ਨੇ, ਬਦਾਮ ਲਿਆਂਦੇ ਪਏ ਨੇ, ਖਾਂਦੇ ਨਹੀਂ ਹੈਗੇ ਬਦਾਮ ਹੁਣ ਤੁਸੀਂ?
ਫਿਰ ਖਾਂਦੀ ਆ ਮੈਂ ਅਫਸਰ ਤੋਂ ਖਾਂਦੀ ਆ, ਪਿਲਸਣ ਆਉਂਦੀ ਆ ਮੇਰੇ ਤਾਂ ਖਾਂਦੀ ਆ ਮੇਰੀ।
ਚੱਲ ਕੋਈ ਨਾ ਮੰਮੀ, ਅੰਦਰ ਚਲੋ, ਮੈਂ ਪਾਣੀ ਲਿਆਉਣੀ ਆ।
ਹਾਂ, ਲੈ ਦੇਖ ਲੈ, ਕਹਿੰਦੀ ਬਦਾਮ ਪਏ ਨੇ ਬਥੇਰੇ, ਕਹਿੰਦੀ ਖਾਂਦੀ ਨਹੀਂ ਹੈਗੀ ਤੂੰ। ਫਿਰ ਖਾਂਦੀ ਆ ਮੈਂ ਉਹਦੀ ਪਿਲਸਣ ਦੇ ਖਾਂਦੀ ਆ, ਤੁਸੀਂ ਮੈਨੂੰ ਕੀ ਲਿਆ ਕੇ ਦਿੰਦੇ ਹੋ?
ਪਾਣੀ ਪੀਓਗੇ?
ਲਿਆ ਦੇ ਘੁੱਟ ਪਾਣੀ ਦੀ।
ਲਓ ਮੰਮੀ, ਰੋਟੀ ਖਾ ਲਓ ਜੀ।
ਨਾ, ਉੱਠ ਟਾਈਮ ਹੋ ਗਿਆ ਹੁਣ।
ਹਾਂਜੀ ਮੰਮੀ, ਹੁਣ ਤਾਂ ਟਾਈਮ ਹੈ ਰੋਟੀ ਦਾ, ਤੁਹਾਨੂੰ ਪਤਾ ਤਾਂ ਹੈਗਾ ਆਪਾਂ ਨੂੰ ਉਧਰ ਕਵੇਲਾ ਹੋ ਗਿਆ ਤੀ, ਫਿਰ ਮੈਂ ਤਾਂ ਆ ਕੇ ਹਜੇ ਪਾਣੀ ਦੀ ਘੁੱਟ ਪੀ ਕੇ ਨਾਲ ਦੀ ਨਾਲ ਲੱਗੀ, ਆਰਾਮ ਵੀ ਨਹੀਂ ਕਰਿਆ ਹੈਗਾ।
8 ਵਜੇ ਪਏ ਨੇ ਹੁਣ।
ਲੈ ਮੰਮੀ, ਮੈਂ ਪਹਿਲਾਂ ਕੱਦੂ ਕੱਟਿਆ, ਫਿਰ ਸਬਜ਼ੀ ਬਣਾਈ, ਫਿਰ ਰੋਟੀ ਬਣਾਈ, ਫਿਰ ਹੁਣ ਲੈ ਕੇ ਪਹਿਲਾਂ ਸਭ ਤੋਂ ਸੋਨੂੰ ਹੀ ਲੈ ਕੇ ਆਈ ਆ ਮੈਂ ਰੋਟੀ।
ਬਾਈ, ਆਪਾਂ 5 ਵਜੇ ਆ ਗਏ ਤੇ ਮੈਂ ਨੀ ਤੇਰੇ ਫੁਲਕੇ ਖਾਂਦੀ, ਲੈ ਜਾ ਮੋੜ ਕੇ ਆਪਦੀ।
ਮੰਮੀ, ਐਂ ਕਾਹਤੋਂ ਕਰਦੇ ਹੋ? ਅੱਗੇ ਤਾਂ ਟਾਈਮ ਨਾਲੇ ਰੋਟੀ ਬਣ ਜਾਂਦੀ ਆ, ਅੱਜ ਆਪਾਂ ਉਧਰ ਬਾਜ਼ਾਰ ਵਾਗੇ ਤਾਂ ਕਰਕੇ ਲੇਟ ਹੋ ਗਈ ਥੋੜੀ ਜੀ।
ਮੈਂ ਤੈਨੂੰ ਇੱਕ ਵਾਰੀ ਕਹਿ ਤਾ ਵੀ ਨਹੀਂ ਖਾਣੀ ਮੈਂ, ਲੈ ਜਾ ਮੋੜ ਕੇ ਆਪਦੀ, ਬਣੀਆਂ ਫੁਲਕਿਆਂ ਦੀ।
ਮੰਮੀ, ਤੁਸੀਂ ਤਾਂ ਉਹੀ ਕਰੀ ਜਾਂਦੇ ਹੋ, ਦੱਸ ਮੈਂ ਕਿਹੜਾ ਰੋਟੀ ਖਾ ਲਈ? ਮੈਂ ਬਣਾ ਕੇ ਲਿਆਈ ਆ, ਹੁਣ ਮੈਂ ਸਾਰਿਆਂ ਨੂੰ ਖਵਾ ਕੇ ਫੇਰ ਬਾਅਦ ਚ ਖਾਊਂਗੀ।
ਆ ਕੇ ਤਾਂ ਲੈ ਕੇ ਫੋਨ ਚੱਕ ਕੇ ਬਹਿ ਜਾਂਦੀ ਪਹਿਲਾਂ ਤਾਂ ਤੂੰ, ਘੰਟਾ ਘੰਟਾ ਫੋਨ ਨਹੀਂ ਛੱਡਦੀ ਪੈਂਡਾ ਫੋਨ ਦਾ।
ਮੰਮੀ, ਅੱਜ ਤਾਂ ਮੈਂ ਫੋਨ ਵੀ ਨਹੀਂ ਦੇਖਿਆ, ਫੋਨ ਵੀ ਮੈਂ ਜਦੋਂ ਟਾਈਮ ਹੁੰਦਾ, ਵਿਹਲ ਹੁੰਦੀ ਆ, ਉਦੋਂ ਦੇਖਦੀ ਆ। ਕੰਮ ਦੇ ਟਾਈਮ ਮੈਂ ਫੋਨ ਦੇਖੂ? ਮੈਂ ਪਾਗਲ ਆ?
ਆ ਤੇਰੇ ਮੂਹਰੇ ਬੰਨੇ ਹੱਥ ਬਾਈ, ਮੇਰਾ ਪੈਂਡਾ ਛੱਡ ਦੇ, ਰੋਟੀ ਲੈ ਜਾ, ਮੈਂ ਨਹੀਂ ਖਾਂਦੀ ਤੇਰੇ ਨਾਨ।
ਮੰਮੀ, ਐਂ ਕਾਹਤੋਂ ਕਰਦੇ ਹੋ? ਰੋਟੀ ਦਾ ਤਾਂ ਹੁਣ ਟਾਈਮ ਆ।
ਨਾ ਮੈਂ ਕਰਦੀ ਆ, ਅੱਧੀ ਰਾਤ ਹੋਈ ਪਈ ਆ, ਲੈ ਜਾ ਆਪਦੀ, ਮੈਂ ਨਹੀਂ ਖਾਂਦੀ ਹੈਗੀ।
ਤੁਹਾਡੀ ਮਰਜ਼ੀ ਆ ਮੰਮੀ, ਮੈਂ ਤਾਂ ਬਣਾ ਕੇ ਪਹਿਲਾਂ ਸੋਨੂੰ ਇਹ ਲੈ ਕੇ ਆਈ ਆ ਵੀ ਚੱਲ ਬੋਲੋਗੇ ਫਿਰ ਕਹਿ ਦੋਗੇ ਲੇਟ ਹੋ ਗਿਆ।
ਜਾ ਵਗ ਜਾ ਪਰਾਂ ਮੇਰੇ ਕੋਲ।
ਚੱਲ ਤੁਹਾਡੀ ਮਰਜ਼ੀ ਆ, ਨਹੀਂ ਖਾਣੀ ਹੈਗੀ ਫਿਰ ਹੁਣ ਮੈਂ ਕੀ ਕਰਾਂ। ਕੀ ਕਰਦੇ ਹੋ?
ਕਰਨਾ ਕੀ ਆ, ਕੁਛ ਨਹੀਂ, ਬਸ ਵਿਹਲੇ।
ਦੇਖਿਓ, ਮੈਂ ਮੰਮੀ ਨੂੰ ਰੋਟੀ ਦੇਣ ਗਈ ਤੀ, ਉਹਨਾਂ ਨੇ ਫੜੀ ਨਹੀਂ ਹੈਗੀ, ਕਹਿੰਦੀ ਮੈਂ ਨਹੀਂ ਖਾਂਦੀ ਹੈਗੀ।
ਹਾਂ ਹਾਂ
ਮੈਂ ਸੋਨੂੰ ਸਵੇਰੇ ਫੋਨ ਕਰਿਆ ਸੀ ਵੀ ਮੰਮੀ ਨੂੰ ਕੱਪੜੇ ਦਵਾ ਕੇ ਲਿਆਉਣੇ ਨੇ, ਉਹਨਾਂ ਨੇ ਕਿਹਾ ਤੁਸੀਂ ਨੇ।
ਹਾਂ ਹਾਂ, ਉਹ ਤਾਂ ਫਿਰ ਮੈਂ ਤੈਨੂੰ ਕਿਹਾ ਤਾਂ ਹੈਗਾ ਤੀ ਵੀ ਹਜੇ ਮੇਰੀ ਤਨਖਾਹ ਨਹੀਂ ਆਈ, ਜਦੋਂ ਤਨਖਾਹ ਆ ਗਈ ਫਿਰ ਦਵਾ ਦੂੰ ਕੱਪੜੇ, ਕੋਈ ਨਹੀਂ।
ਹਾਂ, ਮੈਂ ਉਹਨਾਂ ਨੂੰ ਇਹੀ ਗੱਲ ਕਹੀ ਤੀ ਵੀ 4 ਦਿਨ ਉਹਨਾਂ ਨੇ ਕਿਹਾ ਵੀ ਰੁਕ ਜਾਓ, ਮੈਂ ਦਵਾ ਲਿਆਉਂਗਾ ਕੱਪੜੇ। ਉਹ ਕਹਿੰਦੀ ਨਾ, ਮੈਂ ਤਾਂ ਅੱਜੇ ਲੈ ਕੇ ਆਉਣੇ ਨੇ। ਚੱਲ ਫਿਰ ਮੈਂ ਨਾਲ ਵਗ ਗਈ। ਉੱਥੇ ਸਾਨੂੰ ਸਾਰਾ ਦਿਨ ਫੁੱਟ ਗਿਆ, 2 ਸੂਟ ਲੈਣ ਤੇ ਸਾਰਾ ਦਿਨ ਲਾਤਾ ਉਹਨਾਂ ਨੇ। 5 ਵਜੇ ਅਸੀਂ ਘਰੇ ਵੜੇ ਹਾਂ। ਜੇ ਮੈਂ ਕਿਹਾ ਮਾਂ ਮੰਮੀ ਆਪਾਂ ਥੋੜੀ ਜਿਹੀ ਸਬਜ਼ੀ ਆ ਰੋਟੀ ਪੈਕ ਕਰਾ ਲੈਂਦੇ ਹਾਂ ਇੱਥੋਂ, ਵੀ ਘਰੇ ਹੁਣ ਕਵੇਲਾ ਹੋ ਰਿਹਾ, ਮੈਂ ਕਦੋਂ ਬਣਾਉਂਗੀ, ਵੀ ਆਪਾਂ ਜਾ ਕੇ ਖਾ ਲਾਂਗੇ।
ਹਾਂ ਹਾਂ ਹਾਂ,
ਨਾ ਕਹਿੰਦੀ ਮੇਰੇ ਕੋਲ ਤਾਂ ਪੈਸੇ ਨਹੀਂ ਹੈਗੇ ਇੰਨੇ, ਤੁਸੀਂ ਤਾਂ ਖਰਚਾ ਜ਼ਿਆਦਾ ਕਰਦੇ ਹੋ।
ਫਿਰ ਕੱਪੜੇ ਕਾਹਦੇ ਲਈ ਆ ਉਹ?
ਕੱਪੜੇ ਤਾਂ ਕਹਿੰਦੀ ਮੇਰੇ ਕੋਲ ਪੈਨਸ਼ਨ ਆਉਂਦੀ ਹੈ, ਬਸ ਉਹੀ ਗੱਲ ਪਹਿਲਾਂ ਵਾਲੀ, ਮੇਰੇ ਕੋਲ ਤਾਂ ਪੈਨਸ਼ਨ ਆਉਂਦੀ ਆ, ਮੈਂ ਕਿਹੜਾ ਤੁਹਾਡੇ ਸਿਰੋਂ ਲੈਣੀ ਆ।
ਉਹੀ ਬਸ ਆਦਤ ਇਹਦੀ ਬਸ।
ਫਿਰ ਹੁਣ ਜੇ ਮੈਂ ਲੈ ਕੇ ਗਈ ਤਾਂ ਕਹਿੰਦੀ ਮੈਂ ਨਹੀਂ ਖਾਂਦੀ, ਇੰਨਾ ਕੁ ਵੇਲਾ ਕਰਤਾ, 8 ਵੱਜ ਰਹੇ ਨੇ, ਕਹਿੰਦੀ ਇਹ ਟਾਈਮ ਰੋਟੀ ਦਾ।
ਉਹ ਕਹਦੇ ਹਜੇ ਹੋਰ ਨੇ ਕਿਹੜਾ ਕਿਸੇ ਨੇ ਖਾ ਲਈ ਰੋਟੀ, ਮੈਂ ਤਾਂ ਆਪ ਹੀ ਬੈਠਾ ਹਜੇ।
ਮੈਂ ਐਂ ਕਿਹਾ ਤੀ, ਮੈਂ ਕਿਹਾ ਮੰਮੀ ਮੈਂ ਤਾਂ ਆ ਕੇ ਪਾਣੀ ਵੀ ਨਹੀਂ ਪੀਤਾ ਹੈਗਾ। ਮੈਂ ਆਉਣ ਸਾਰ ਸਬਜ਼ੀ ਕੱਟੀ, ਰੋਟੀ ਬਣਾਈ, ਫਿਰ ਮੈਂ ਸਭ ਤੋਂ ਪਹਿਲਾਂ ਉਹਨਾਂ ਨੂੰ ਦੇਣ ਗਈ ਹਾਂ।
ਚੱਲ ਮੈਨੂੰ ਫੜਾ, ਮੈਂ ਦੇ ਕਾਂ ਰੋਟੀ ਜਾ ਕੇ।
ਤੁਸੀਂ ਪੁੱਛ ਲਓ ਜੇ ਖਾਂਦੇ ਨੇ।
ਹਾਂ ਖਾ ਲੂਗੀ, ਕੋਈ ਨਹੀਂ, ਐ ਤਾਂ ਕਰਦੀ ਹੁੰਦੀ।
ਮੈਨੂੰ ਤਾਂ ਕਹਿੰਦੀ ਮੈਂ ਨਹੀਂ ਤੇਰੇ ਨਾਨ ਖਾਂਦੀ ਹੈਗੀ।
ਲੈ ਦੇਖ ਲਾ।
ਪਤਾ ਨਹੀਂ ਮੰਮੀ ਨੂੰ ਇੰਨਾ ਕਾਹਦਾ ਮਾਣ ਆ, ਗੱਲ ਬਾਰ-ਬਾਰ ਗੱਲ-ਗੱਲ ਤੇ ਕਹੀ ਜਾਂਦੀ ਆ ਮੇਰੀ ਪੈਨਸ਼ਨ ਆਉਂਦੀ ਆ, ਮੇਰੀ ਪੈਨਸ਼ਨ ਆਉਂਦੀ ਆ। ਵੀ ਅਸੀਂ ਕਿਹੜਾ ਐਂ ਕਹਿੰਦੇ ਆ ਤੁਹਾਨੂੰ ਵੀ ਤੁਹਾਡੀ ਪੈਨਸ਼ਨ ਨਹੀਂ ਆਉਂਦੀ ਹੈਗੀ ਜਾਂ ਤੁਹਾਡੇ ਤੋਂ ਮੰਗਦੇ ਆ, ਅਸੀਂ ਤਾਂ ਸਗੋਂ 4 ਪੈਸੇ ਤੁਹਾਨੂੰ ਦਿੰਨੀ ਆ ਜਦੋਂ ਲੋੜ ਹੁੰਦੀ ਆ। ਪਰ ਇਹ ਗੱਲ ਪਤਾ ਨਹੀਂ ਕਾਹਤੋਂ ਮੰਮੀ ਸਮਝਦੇ ਨਹੀਂ ਹੈਗੇ, ਇੱਕੇ ਗੱਲ ਦੇ ਉਹ 'ਚ ਰਹਿੰਦੇ ਨੇ, ਬਸ ਪੈਨਸ਼ਨ ਦੀ ਘਮੰਡ ਰਹਿੰਦਾ ਉਹਨਾਂ ਨੂੰ ਆਪਦੀ ਦਾ।
ਮਾਤਾ ਲੈ ਰੋਟੀ ਖਾ।
ਮੈਂ ਰੋਟੀ ਖਾਣੀ ਨਹੀਂ ਬਾਈ, ਮੈਂ ਤੈਨੂੰ ਕਿਹੜਾ ਕਹਿਤਾ।
ਐਨੀ ਜਿੱਦ ਕਾਹਤੋਂ ਕਰਦੀ ਹੁੰਦੀ ਆ ਤੂੰ?
ਜਿੱਤਨਾ ਕਰ ਕੀ ਕਰਾਂ, ਰੋਟੀ ਟਾਈਮ ਆ ਹੁਣ।
ਮੈਂ ਦੇਖ ਲੈ, ਕਹਿੰਦੀ ਰੋਟੀ ਦਾ ਟਾਈਮ ਆ। ਹੁਣ ਤੂੰ ਐਂ ਦੱਸ ਮੈਨੂੰ ਪਹਿਲਾਂ, ਹਰਪ੍ਰੀਤ ਤੇਰੇ ਨਾਲੇ ਗਈ ਆ, ਉਹ ਕਿਹੜਾ ਤੇਰੇ ਤੋਂ ਪਹਿਲਾਂ ਆ ਗਈ? ਆਉਣ ਸਾਰ ਰੋਟੀ ਲੱਗ ਗਈ, ਰੋਟੀ ਬਣਾਉਣ ਨੂੰ ਟਾਈਮ ਤਾਂ ਲੱਗਦੀ ਹੁੰਦਾ।
ਲੈ ਖਾ ਲੂੰਗੀ ਕੋਈ ਨਾ।
ਖਾ ਲੂ, ਨਾਲੇ ਕੱਪੜੇ ਤੂੰ ਲਿਆਈ।
ਦੇਖੀ ਰੋਟੀ ਦੇਖ ਲੈ, ਠੰਡੀ ਰੋਟੀ ਪਈ ਆ ਦੇਖ ਲੈ।
ਮੈਂ ਦੇਖ ਲਾ ਹੁਣ ਮੰਮੀ, ਤੂੰ ਠੰਡੀਆਂ ਤੱਤੀਆਂ ਨਾ ਪਰਖਿਆ ਕਰ, ਇਹ ਤੇਰੀ ਆਦਤ ਨਹੀਂ ਜਾਂਦੀ। ਕੋਈ ਖੜਾ ਬੈਠੂ ਉਦੋਂ ਕਹਿੰਦੇਗੇ ਆ ਬਈ ਚਾਹ ਠੰਡੀ ਪਈ ਆ, ਇਹ 'ਚ ਮਿੱਠਾ ਘੱਟ ਆ, ਇਹ 'ਚ ਪੱਤੀ ਵੱਧ ਆ, ਇਹ 'ਚ ਐਂ ਆ। ਸਿਆਣੀ ਆ ਤੂੰ ਹੁਣ।
ਜ਼ਿਆਦਾ ਹੁੰਦੀ ਓ ਠੰਡੀ ਤੱਤੀ ਆ ਫਿਰ ਮੈਂ ਕਹਾ ਨਾ।
ਚੱਲ ਤੇਰੀ ਮਰਜ਼ੀ ਆ, ਕਹਿ ਲਾ। ਕੱਪੜੇ ਲਿਆਂਦੇ?
ਲਿਆਂਦੇ ਕੱਪੜੇ ਤਾਂ, ਤੂੰ ਤਾਂ ਗਿਆ ਨਹੀਂ।
ਉਹ ਮੈਂ ਤਾਂ ਤੈਨੂੰ ਕਿਹਾ ਤੀ ਵੀ ਖੜ ਜਾ 4 ਦਿਨ, ਮੇਰੀ ਤਨਖਾਹ ਆਜੂ ਫਿਰ ਲਿਆ ਦੂੰਗਾ ਤੈਨੂੰ ਮੈਂ।
ਬੇ ਤੁਸੀਂ ਤਨਖਾਹ ਚ ਕਿੱਥੇ ਦਵਾਉਣੀ ਹੋ ਤੁਸੀਂ ਤਾਂ ਮੇਰੀ ਪੈਨਸ਼ਨ ਦੀ, ਮੈਂ ਤਾਂ ਆਪਦੀ ਪੈਨਸ਼ਨ ਦੇ ਲਈਆਂ, ਥੋੜੀ ਤਨਖਾਹ ਢੀਕਦੀ ਮੈਂ।
ਉਹ ਚੱਲ ਕੋਈ ਨਹੀਂ, ਮਰਜ਼ੀ ਆ ਬੇਬੇ ਤੇਰੀ, ਲਿਆਂਦੇ ਠੀਕ ਆ। ਉਹਨੂੰ ਵੀ ਦਵਾਨ ਦੀ ਕੋਈ ਇੱਕ ਅੱਧਾ ਸੂਟ।
ਕੀ ਗੱਲ?
ਮੈਂ ਆਪਦੇ ਸ਼ੌਂਕ ਪੂਰੇ ਕਰਾਂ ਕਿ ਉਹਦੇ ਕਰਾਂ? ਮੈਂ ਤਾਂ ਆਪਦੇ ਕਰਨੇ, ਤੁਸੀਂ ਆਪਦੇ, ਤੁਹਾਡੇ ਲਈ ਤਨਖਾਹ ਆਉਂਦੀ ਆ, ਠੇਕਾ ਆਉਂਦਾ ਜ਼ਮੀਨ ਦਾ, ਉਹ ਚੋਂ ਕਰੋ ਆਪਦੇ ਖਰਚੇ ਤੁਸੀਂ।
ਓਏ ਉਹਨਾਂ ਨਾਲ ਤਾਂ ਜਵਾਕਾਂ ਦੀ ਫੀਸ ਨਹੀਂ ਪੂਰੀ ਹੁੰਦੀ, ਘਰ ਦੇ ਖਰਚੇ ਨਹੀਂ ਪੂਰੇ ਹੁੰਦੇ ਹੈਗੇ, ਦਵਾਈ ਬੂਟੀ ਦਾ। ਹੁਣ ਤੇਰੀ ਦਵਾਈ ਮੈਂ ਲਿਆ ਕੇ ਦਿੰਨਾ ਸਾਰੀ ਜਿੰਨੀ ਆਉਂਦੀ ਆ। ਤੈਨੂੰ ਕਿਹਾ ਵੀ ਮੰਮੀ ਪੈਸੇ ਦੇ ਦੇ ਮੈਂ ਦਵਾਈ ਵਾਸਤੇ।
ਫਿਰ ਲਿਆਵੇਂਗਾ ਨਹੀਂ?
ਉੱਠਾ ਪੈਣੀ ਆ। ਚੱਲ ਚੰਗਾ, ਖਾ ਲਾ ਰੋਟੀ। ਤੂੰ ਐਂ ਕਹਿ ਨਾ, ਦੇਖ ਤੈਨੂੰ ਹੁਣ 25,000 ਰੁਪਏ ਪੈਨਸ਼ਨ ਆਉਂਦਾ, ਤੂੰ ਉਹਦੇ ਚੋਂ 5 ਰੱਖ ਲਿਆ ਕਰ, 20,000 ਰੁਪਏ ਮੈਨੂੰ ਦੇ ਦਿਆ ਕਰ ਖਰਚੇ ਵਾਸਤੇ।
ਕਿਉਂ, ਕਾਹਦੇ ਵਾਸਤੇ ਤੈਨੂੰ 20 ਦੇਵਾਂ? ਕੀ ਗੱਲ?
ਉਹ ਘਰ ਦਾ ਖਰਚਾ ਕਿੰਨਾ ਹੁੰਦਾ, ਜਵਾਕਾਂ ਦੀ ਫੀਸ, ਡੰਗਰਾਂ ਦਾ ਹਰਾ ਚਾਰਾ, ਤੇ ਉੱਪਰੋਂ ਤੂੰ ਲਾ ਲਾ ਤੂੰ ਜਿਹੜਾ ਸੌਦਾ ਪੱਤਾ ਆਉਂਦਾ ਸਾਰਾ ਮੇਰੀ ਤਨਖਾਹ ਚੋਂ ਆਉਂਦਾ, ਕੁਛ ਵੀ ਨਹੀਂ ਬਚਦਾ ਪੱਲੇ। ਐਂ ਸੋਚ ਲਾ ਤੂੰ 4 ਮਹੀਨੇ ਦਾ ਬਿੱਲ ਵੀ ਖੜਾ ਹਜੇ ਆਪਣਾ।
ਬੇ ਤੂੰ ਮੇਰੀ ਪੈਨਸ਼ਨ ਮੰਗਣ ਨੂੰ ਫਿਰਦਾ ਆ? ਮੈਂ ਤਾਂ ਤੈਨੂੰ ਐਂ ਕਹਿਨੀ ਆ ਵੀ ਤੂੰ ਮੈਨੂੰ ਬਚਾ ਕੇ 20-50 ਹਜ਼ਾਰ ਰੁਪਈਆ ਜ਼ਮੀਨ ਦੇ ਠੇਕੇ 'ਚ ਮੈਨੂੰ ਦਿਆ ਕਰ।
ਠੇਕੇ ਚੋਂ?
ਹਾਂ, ਮੇਰੀ ਧੀ ਨੇ ਵੀ ਆਉਣਾ, ਮੇਰੇ ਜਮਾਈ ਨੇ ਵੀ ਆਉਣਾ, ਮੇਰੇ ਕਿਸੇ ਹੋਰ ਭੈਣ ਭਾਈ ਨੇ ਵੀ ਆਉਣਾ, ਮੈਨੂੰ ਲੋੜ ਨਹੀਂ ਹੈਗੀ?
ਨਾ ਮੰਮੀ, ਹੁਣ ਤੱਕ ਤੂੰ 25,000 ਰੁਪਏ ਪੈਨਸ਼ਨ ਦਾ ਵਰਤਦੀ ਓ ਆ, ਉਹ ਕਿੱਧਰ ਜਾਂਦੇ ਨੇ?
ਬੇ ਵਰਤਦੀ ਆ ਫਿਰ, ਹੋਰ ਹੁਣ ਵਰਤਦੀ ਤੁਹਾਨੂੰ ਨੀ ਦਿੰਦੀ ਆ ਜੇ ਮੈਂ।
ਸਾਨੂੰ ਕਿੱਥੇ ਦਿੰਦੀ ਆ ਮੰਮੀ ਤੂੰ, ਜੇ ਜਿਵੇਂ ਗੱਲਾਂ ਕਾਹਦੀਆਂ ਨੇ ਫਿਰ।
ਬੇ ਜਿਹੜੀ ਰੋਟੀ ਦੀ ਖਾਨੀ ਆ ਮੈਂ ਨਾ, ਆਹ ਉਸੇ ਪਿੱਛੇ ਸਿਰ ਤੋਂ ਖਾਨੀ ਆ।
ਦੇਖ ਲਾ।
ਤੁਸੀਂ ਮੈਨੂੰ ਕੋਈ ਗੁਲਗੁਲੇ ਨਹੀਂ ਦਿੰਦੇ ਹੈਗੇ ਨਹੀਂ।
ਨਾ ਹੁਣ ਦੇਣ ਨਹੀਂ ਲੱਗੇ ਤੇ ਰੋਟੀ। ਤੂੰ ਐਂ ਦੱਸ ਦੇ ਪਹਿਲਾਂ, ਕਹਿ ਤੂੰ ਠੰਡੀਆਂ ਰੱਤੀਆਂ ਪਰਖਣ ਲੱਗਿਆ, ਦਿੰਨੇ ਤਾਂ ਹੈਗਾ ਰੋਟੀ ਤੈਨੂੰ। ਮੈਂ ਤਾਂ ਤੈਨੂੰ ਐਂ ਕਹਿਣਾ, ਬਾਕੀ ਤੇਰੀ ਮਰਜ਼ੀ ਆ, ਦੇਣਾ ਨਾ ਦੇਣਾ ਉਹ ਤੇਰੀ ਇੱਛਾ।
ਮੈਂ ਤਾਂ ਤੈਨੂੰ ਇੱਕ ਵਾਰੀ ਦੇਖ ਕਹਿ ਤਾ ਵੀ ਤੂੰ ਮੈਨੂੰ ਭਾਈ ਚਾਹੇ 20,000 ਚਾਹੇ 30, 50 ਤਾਂ ਮੈਂ ਤਾਂ 50 ਕਹਿੰਦੀ ਵੀ 50 ਦੇ ਦੇ, ਜੇ 50 ਬਚਦਾ 50 ਦੇ ਦਿਆ ਕਰ। ਆਪਦੇ ਠੇਕੇ ਜੋ ਜ਼ਮੀਨ ਆਏ ਤੇ ਮੈਨੂੰ ਦਿਆ ਕਰ ਤੂੰ ਬਚਾ ਕੇ।
ਉਹ ਕੁਛ ਜੇ ਬਚੂ ਤਾਂ ਹੀ ਆ, ਵਿਆਜ ਵੀ ਗਲ ਪੈਂਦਾ ਮੈਨੂੰ ਤਾਂ।
ਮੇਰੇ ਕੋਲ ਕੁਛ ਨੀ ਦੇਣ ਨੂੰ ਹੈਗਾ, ਮੈਨੂੰ ਦਿਆ ਕਰ ਬਚਾ ਕੇ ਤੂੰ।
ਦੇਖ ਲਾ, ਕਰ ਲੈ ਨਾ ਗੱਲ, ਇਹ ਤਾਂ ਉਲਟਾ ਮੰਗਣ ਲੱਗ ਰਹੀ ਆ, ਦੇਖ ਲੈ।
ਕਰ ਲੈ ਇਹਦਾ ਗੱਲ, ਕਹਿੰਦਾ ਰੋਟੀ ਚੱਕ ਕੇ ਠੰਡੇ ਦਿੱਤੀ ਆ, ਮੱਥੇ ਮਾਰਦੇ ਨੇ। ਦਿੰਨੇ ਵੀ ਮਾੜੀ ਮੋਟੀ ਪਿਲਸਣ ਦੀ ਉਹਦੇ ਸਿਰ ਤੇ ਰੋਟੀ ਤੁਸੀਂ ਨਹੀਂ, ਤੁਸੀਂ ਰੋਟੀਆਂ ਮੈਨੂੰ ਦਿੰਦੇ ਗੁਲਗੁਲੇ ਤੁਸੀਂ। ਅੱਧੀ ਰਾਤ ਰੋਟੀਆਂ ਦਿੰਦੇ, ਤੜਕੇ ਦੀ ਰੋਟੀ 12 ਵਜੇ ਦੇਊਗੀ, ਹੱਥ ਨਾਲ ਹੀ ਅੱਧੀ ਰਾਤ ਕਰ ਦੂਗੀ, 9 ਵਜਾ ਦੂਗੀ। ਮੈਂ ਤਾਂ ਭਾਈ ਆਰਾਮ ਕਰਦੀ ਆ, ਗਰਮੀ ਵੀ ਬਹੁਤ ਆ, ਹੱਡ ਗੋਡੇ ਬਹੁਤ ਦੁਖ ਰਹੇ ਨੇ, ਪੈਣੀ ਆ 2 ਘੰਟੇ ਹੁਣ ਤਾਂ ਮੈਂ। ਓਹੋ, ਆ ਕਿਹਦਾ ਫੋਨ ਆ ਗਿਆ? ਕਿਹੜਾ ਆਰਾਮ ਕਰਨ ਦਿੰਦੇ ਨੇ? ਦੇਖਾਂ ਕਿਹਦਾ ਆ। ਆਏ ਹਾਏ, ਚੱਕਣਾ ਪਊਗਾ, ਦੇਖਾਂ ਚੱਕਾਂ ਇਹਨੂੰ। ਮੇਰੀ ਧੀ ਦਾ ਫੋਨ ਹੈ ਤਾਂ। ਅੱਛਾ, ਹੈਲੋ, ਹਾਂ ਪੁੱਤ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਹੋਰ ਠੀਕ ਆ ਪੁੱਤ?
ਹਾਂਜੀ, ਤੁਸੀਂ ਠੀਕ ਹੋ?
ਠੀਕ ਆ ਪੁੱਤ, ਤੂੰ ਦੱਸ, ਹੋਰ ਸਾਰਾ ਪਰਿਵਾਰ ਠੀਕ ਆ?
ਹਾਂਜੀ, ਵਧੀਆ, ਠੀਕ ਠਾਕ। ਹੋਰ ਅੱਜ ਘਰੇ ਹੋ ਮੰਮੀ?
ਹਾਂ ਪੁੱਤ, ਘਰੀ ਆ।
ਅੱਛਾ, ਮੈਂ ਕਹਿੰਦੀ ਸੀ ਆਉਣ ਨੂੰ।
ਲੈ ਇਹ ਗੱਲ ਵੀ ਪੁੱਛਣਾ ਹੀ ਪੁੱਤ, ਆ ਜਾ ਫਿਰ।
ਠੀਕ ਆ ਮੰਮੀ, ਆ ਰਹੀ ਆ ਮੈਂ।
ਆ ਜਾ, ਅੱਜ ਮਸਾਂ ਮੇਰੀ ਧੀ ਦਾ ਫੋਨ ਆਇਆ ਨਾ, ਮੇਰੀ ਧੀ ਆਊਗੀ ਹੈਂ।
ਹਾਂਜੀ। ਹੋਰ ਮੈਂ ਕਿਹਾ ਚੱਲ ਮੰਮੀ ਹੋਰਾਂ ਨੂੰ ਮਿਲ ਆਉਣੀ ਆ ਜਾ ਕੇ ਸਾਰਿਆਂ ਨੂੰ।
ਆ ਜਾ, ਆ ਜਾ ਧੀਏ, ਆ ਜਾ, ਘਰੀ ਆ, ਆ ਜਾ।
ਠੀਕ ਆ ਮੰਮੀ, ਆਉਣੀ ਆ। ਚੰਗਾ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਲੈ ਮੇਰੀ ਤਾਂ ਧੀ ਆਊਗੀ ਅੱਜ, ਮੈਨੂੰ ਲੱਗਦਾ ਆ ਜੂਗੀ ਘੰਟੇ ਤੱਕ। ਕਿੰਨਾ ਟਾਈਮ ਲੱਗੂਗਾ? ਘੰਟਾ ਕੇ ਲਾ ਦੇਣ, ਮੈਂ ਕੋਈ ਪ੍ਰਾਹੁਣਾ ਆਊਗਾ ਨਾਲ, ਆਪਣੀ ਇਕੱਲੀ ਆਊਗੀ। ਲੈ ਦੇਖਾਂ ਕੁਛ ਕਰਾਂ ਫਿਰ ਉਹਦੇ ਵਾਸਤੇ, ਲਿਆ ਕੇ ਰੱਖਾਂ ਸਮਾਨ ਸਮੂਨ ਕੋਈ। ਉਹ ਤਾਂ ਕੀ ਪਤਾ ਕਦ ਆਉਣਗੇ ਹੁਣ। ਲੈ ਹੁਣ ਨਹੀਂ ਮੈਂ ਪੈਂਦੀ ਹੈਗੀ, ਹੁਣ ਤਾਂ ਮੈਂ ਦੇਖਦੀ ਹਾਂ ਕੋਈ ਸਮਾਨ ਲਿਆਉਂਦੀ ਹਾਂ ਧੀ ਵਾਸਤੇ, ਬਿਸਕੁਟ ਮੰਗਵਾਉਂਦੀ ਹਾਂ ਕਿਸੇ ਜਵਾਕ ਨੂੰ ਦੇਖ ਕੇ, ਨਹੀਂ ਦੇਖਦੀ ਹਾਂ ਜੇ ਘਰੇ ਪਏ ਹੋਣਗੇ। ਵਧੀਆ ਚੱਲ ਅੱਜ ਤਾਂ ਟਲੇ ਹੋਏ ਨੇ ਅੱਜ, ਆਪਦੇ ਦੋਏ ਮਾਵਾਂ ਧੀਆਂ ਦੁੱਖ ਸੁੱਖ ਕਰਾਂਗੇ। ਨਾਲੇ ਮੈਂ ਤਾਂ ਪਿਲਸਣ 'ਚ ਬਚਾ ਕੇ ਰੱਖੀ ਤੇ ਪੈਸੇ, ਚਲੋ ਉਹ ਆਉਂਦੀ ਨੂੰ ਫੜਾ ਦੂੰਗੀ, ਕੀ ਪਤਾ ਉਹ ਆ ਜਾਣ ਫੇਰ। ਹੋਰ ਸੌ ਦੁੱਖ ਸੁੱਖ ਹੁੰਦਾ ਧੀਆਂ।
ਮੰਮੀ ਆ ਬੈਠੇ ਨੇ।
ਆ ਗਈ ਮੇਰੀ ਧੀ ਤਾਂ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਧੀਏ, ਹੋਰ ਠੀਕ ਆ ਧੀਏ?
ਹਾਂ ਵਧੀਆ, ਤੁਸੀਂ ਠੀਕ ਹੋ?
ਹਾਂ ਠੀਕ ਆ ਪੁੱਤ, ਬਹਿ ਜਾ ਪੁੱਤ।
ਕਿਵੇਂ ਬੈਠੇ ਇਕੱਲੇ ਜੇ ਗੱਲਾਂ ਕਰ ਰਹੇ ਤੇ?
ਮੈਂ ਤਾਂ ਪੁੱਤ ਤੇਰੀਆਂ ਹੀ ਗੱਲਾਂ ਕਰ ਰਹੀ ਸੀ ਇਕੱਲੀ ਉਹ। ਮੈਂ ਕਿਹਾ ਮੇਰੀ ਧੀ ਆਉਣ ਵਾਲੀ ਹੋਣੀ, ਮੈਂ ਕਿਹੜੇ ਵੇਲੇ ਦਾ ਫੋਨ ਕਰਿਆ, ਮੈਂ ਟਾਈਮ ਦੇਖਿਆ ਨੀ, ਮੈਂ 2 ਘੰਟੇ ਹੋ ਗਏ ਫੋਨ ਕਰੇ ਨੂੰ।
ਅੱਛਾ।
ਮੈਂ ਕਹਿੰਦੀ ਮੰਮੀ ਮੈਂ ਤੁਰਦੀ ਆ, ਮੈਂ ਹਾਲੇ ਤੱਕ ਆਈ ਨਹੀਂ ਹੈਗੀ।
ਅੱਛਾ। ਉਹ ਬਸ ਬੱਸ ਨਹੀਂ ਮਿਲੀ ਹੈਗੀ ਮੈਨੂੰ, ਤਾਂ ਕਰਕੇ ਲੇਟ ਹੋ ਗਈ ਮੈਂ ਮਾੜੀ ਜੀ।
ਬੱਸ ਤੇ ਆਈਆਂ?
ਹੋਰ।
ਉਹ ਆਇਆ ਨਹੀਂ ਨਾਲ ਪ੍ਰਾਹੁਣਾ?
ਨਾ ਫਿਰ ਘਰੇ ਔਖਾ ਤੀ ਮੰਮੀ, ਫਿਰ ਸਰਦਾ ਨਹੀਂ ਹੈਗਾ।
ਅੱਛਾ,
ਹੋਰ ਮੈਂ ਕਿਹਾ ਚੱਲ ਮੈਂ ਜਾ ਆਉਣੀ ਆ ਭੱਜ ਕੇ।
ਹੋਰ ਦੱਸ ਧੀਏ, ਸਾਰਾ ਪਰਿਵਾਰ ਠੀਕ ਆ?
ਹਾਂ ਠੀਕ ਠਾਕ ਮੰਮੀ, ਤੁਸੀਂ ਸੁਣਾਓ ਸਿਹਤ ਕਿਵੇਂ ਆ ਤੁਹਾਡੀ?
ਠੀਕ ਆ ਪੁੱਤ।
ਠੀਕ ਆ।
ਹਾਂ,
ਚਲੋ ਵਧੀਆ ਠੀਕ ਹੈ। ਬਾਈ ਯਾਰ ਭਾਬੀ ਨੀ ਦਿੰਦੇ?
ਉਹ ਤਾਂ ਅੱਜ ਆਪਦੇ ਪਿੰਡ ਗਈ ਹੋਈ ਆ।
ਅੱਛਾ, ਫਿਰ ਸੋਨੇ ਮੈਨੂੰ ਦੱਸੀ ਨਹੀਂ, ਮੈਂ ਤੁਹਾਨੂੰ ਫੋਨ ਤੇ ਕਿਹਾ ਤੀ ਵੀ ਘਰੇ ਹੋ ਸਾਰੇ।
ਨਹੀਂ ਧੀਏ, ਤੈਨੂੰ ਕੀ ਦੱਸਣਾ ਸੀ, ਆਪਾਂ ਮਾਵਾਂ ਧੀਆਂ ਕੋਈ ਦੁੱਖ ਸੁੱਖ ਕਰ ਲਾਂਗੇ ਨਾ ਤਾਂ।
ਓਹੋ ਮੰਮੀ, ਐ ਹੁੰਦਾ ਵੀ ਹੁਣ ਮੈਂ ਕਿੰਨੇ ਟਾਈਮ ਬਾਅਦ ਆਈ ਆ, ਬਹਾਨੇ ਨਾਲ ਸਾਰਿਆਂ ਨੂੰ ਮਿਲ ਜਾਂਦੀ।
ਮੈਂ ਜੇ ਮੈਂ ਦੱਸਤਾ ਤਾਂ ਪੁੱਤ ਆਉਣੀ ਨਹੀਂ, ਫਿਰ ਟਾਲ ਕਰਦੀ, ਕਹਿੰਦੀ ਉਹ ਤਾਂ ਹੈ ਹੀ ਨਹੀਂ, ਮੈਂ ਤਾਂ ਜਾਂਦੀ ਨਹੀਂ ਹੈਗੀ।
ਹੋਰ ਫਿਰ ਹੁਣ ਆਇਆ ਉਹ ਕਹਿ ਦੇਣਗੇ ਮੇਰੇ ਤੋਂ ਬਾਅਦ ਚ ਆ ਕੇ ਮੁੜ ਗਈ।
ਕੁਛ ਨਹੀਂ ਕਹਿੰਦੇ ਹੈਗੇ। ਐਂ ਕਰ, ਪਹਿਲਾਂ ਤੂੰ ਆਹ ਪੈਸੇ ਫੜ।
ਆਹ ਕਾਹਦੇ?
ਪੁੱਤ ਇਹ ਮੈਂ ਪਿੱਛੋਂ ਚ ਬਚਾਏ ਸੀ ਤੇਰੇ ਵਾਸਤੇ, ਪੈਨਸ਼ਨ ਲਈ ਸੀ ਮੈਂ ਆਪਦੀ।
ਲੈ। ਨਾ ਮੰਮੀ, ਇਹਨਾਂ ਨੂੰ ਆਪਦੇ ਕੋਲ ਹੀ ਰੱਖੋ, ਮੈਂ ਨਹੀਂ ਲੈਣੇ ਹੈਗੇ ਇਹ।
ਨਹੀਂ ਪੁੱਤ, ਤੂੰ ਆ ਬੈਗ ਇਹ 'ਚ ਪਾ ਲਾ, ਤੇਰੇ ਕੀ ਆ ਬੈਗ ਆ, ਪਰਸ ਆ ਤੇਰਾ, ਇਹ 'ਚ ਪਾ ਲਾ।
ਉਹ ਨਹੀਂ ਮੰਮੀ, ਮੇਰੇ ਘਰੇ ਰੰਗ ਲੱਗਿਆ ਹੋਇਆ, ਮੈਂ ਇਹ ਪੈਸਾ ਨਹੀਂ ਲੈਣਾ ਤੁਹਾਡਾ। ਮੈਂ ਇਹਨਾਂ ਚੀਜ਼ਾਂ ਤੋਂ ਡਰਦੀ ਆ, ਇਹ ਪਾਪ ਆ ਮੇਰੇ ਵਾਸਤੇ।
ਪੁੱਤ ਮਾਵਾਂ ਦਾ ਦਿੱਤਾ ਥੋੜਾ ਪਾਪ ਹੁੰਦਾ ਪੁੱਤ।
ਓਹੋ ਮੰਮੀ, ਜੇ ਤੁਸੀਂ ਬਾਈ ਹੋਰਾਂ ਦੇ ਸਾਹਮਣੇ ਦੇਵੋ ਮੈਨੂੰ ਪੈਸਾ, ਫਿਰ ਕੋਈ ਪਾਪ ਨਹੀਂ ਹੈਗਾ। ਹੁਣ ਤੁਸੀਂ ਮੈਨੂੰ ਉਹਨਾਂ ਤੋਂ ਚੋਰੀਓਂ ਦੇ ਰਹੇ ਹੋ, ਇਹ ਹੁਣ ਮੇਰੇ ਘਰੇ ਕਿੱਥੇ ਜਾ ਕੇ ਹਰਾ ਹੋਊਗਾ? ਇਹ ਤਾਂ ਮੇਰੇ ਤੋਂ ਦੁੱਗਣਾ ਭਰਾਊਗਾ।
ਨਹੀਂ ਕੁਛ ਨਹੀਂ ਹੁੰਦਾ ਧੀਏ, ਉਹ ਵੀ ਤਾਂ ਸਾਰਾ ਦਿਨ ਵਰਤਦੇ ਨੇ, ਉਹ ਨਹੀਂ ਵਰਤਦੇ ਹੈਗੇ ਆ ਪੈਸਾ?
ਉਹਨਾਂ ਦਾ ਹੱਕ ਆ।
ਫਿਰ ਤੇਰਾ ਵੀ ਤਾਂ ਹੱਕ ਆ ਧੀਏ ਉਰੇ।
ਮੇਰੇ ਮੇਰੇ ਹੱਕ ਦਾ ਮੈਨੂੰ ਬਾਈ ਹੋਰੀ ਸਭ ਕੁਝ ਦਿੰਦੇ ਨੇ, ਜਿਹੜਾ ਮੇਰਾ ਬਿਹਾਰ ਤਿਉਹਾਰ ਹੁੰਦਾ। ਨਹੀਂ, ਮੈਂ ਨਹੀਂ ਲੈਣਾ, ਮੈਂ ਤਾਂ ਸਮ ਕਰੀ ਇਸੇ ਗੱਲ ਖਾਤਰ ਆਈ ਹਾਂ। ਤੁਸੀਂ ਇਹ ਕੀ ਨਵਾਂ ਕੰਮ ਸਟਾਰਟ ਕਰ ਰੱਖਿਆ ਘਰੇ?
ਕਾਹਦਾ ਨਵਾਂ ਕੰਮ ਸਟਾਰਟ ਕਰਕੇ ਮੈਂ?
ਤੁਸੀਂ ਬਾਈ ਹੋਰਾਂ ਨੂੰ ਆਪਦੀ ਪੈਨਸ਼ਨ ਕਿਉਂ ਨਹੀਂ ਦਿੰਦੇ ਹੈਗੇ?
ਪੁੱਤ ਪਿਲਸਣ ਦੇ ਦੇਵਾਂ ਮੈਂ ਰੋਟੀ, ਮੈਂ ਕਾਹਦੇ ਨਾਲ ਖਾਊਂਗੀ ਫਿਰ?
ਇਹ ਤੁਹਾਡਾ ਵਹਿਮ ਆ ਮੰਮੀ, ਕਹਿੰਦੇ ਰੋਟੀ ਕਾਹਦੇ ਨਾਲ ਖਾਓਗੇ, ਪੈਨਸ਼ਨ ਨਾਲ ਰੋਟੀ ਥੋੜੀ ਨਾ ਖਾਓਗੇ। ਉਹ ਤਾਂ ਬਾਈ ਹੋਰੀ ਤੁਹਾਨੂੰ ਰੋਟੀ ਹੁਣ ਵੀ ਦਿੰਦੇ ਨੇ, ਤੁਸੀਂ ਤਾਂ ਹੁਣ ਕਿਹੜਾ ਉਹਨਾਂ ਨੂੰ ਪੈਸਾ ਦਿੰਦੇ ਹੋ?
ਨਹੀਂ ਬੋਲੀਏ, ਕੋਈ ਨੀ ਦਿੰਦਾ ਪੁੱਤ ਰੋਟੀ ਫੇਰ, ਉਹ ਤਾਂ ਰੋਟੀ ਵੀ ਗਊ ਨੂੰ ਦਿੰਦੇ ਨੇ ਫਿਰ, ਹੁਣ ਜੇ ਚਾਰ ਪੈਸੇ ਉਹਨਾਂ ਕੋਲੇ ਆਉਂਦੇ ਨੇ।
ਗਾਂ ਨੂੰ ਕਿਉਂ ਮੰਮੀ? ਹੁਣ ਕਿਹੜਾ ਤੁਸੀਂ ਉਹਨਾਂ ਦੇ ਹੱਥ ਦੇ ਢਾਵੇਂ ਧਰਦੇ ਹੋ? ਰੋਟੀ ਤਾਂ ਤੁਹਾਨੂੰ ਫੇਰ ਵੀ ਉਹ ਚੰਗੀ ਦਿੰਦੇ ਨੇ, ਚੰਗਾ ਤੁਹਾਡਾ ਮਾਣ ਇੱਜ਼ਤ ਕਰਦੇ ਨੇ, ਮੇਰੀ ਆਇਓ ਭਗਤ ਕਰਦੇ ਨੇ, ਹਰੇਕ ਤਿਉਹਾਰ ਵਿਹਾਰ ਮੈਨੂੰ ਦਿੰਦੇ ਨੇ।
ਨਹੀਂ ਤੂੰ ਤਾਂ ਧੀਏ ਨਾ ਉਹਨਾਂ ਦੀ ਪੱਖ 'ਚ ਖਾਣੀ ਕਾ ਤੇ ਉਹਨਾਂ ਦੀ ਪੱਖ 'ਚ ਬੋਲੀ ਜਾਂਦੀ ਆ ਪੁੱਤ।
ਪੱਖ 'ਚ ਨਹੀਂ ਬੋਲਦੀ ਮੰਮੀ, ਜਿਹੜੀ ਗੱਲ ਸਹੀ ਹੈ ਨਾ ਉਹੀ ਕਹਿਣੀ ਆ ਮੈਂ ਤੁਹਾਨੂੰ।
ਤੂੰ ਤਾਂ ਮਾਂ ਦੀ ਇੱਕ ਗੱਲ ਵੀ ਸਹੀ ਕਹਿੰਦੀ ਹੈਗੀ ਤੂੰ ਵੀ ਮਾਂ ਦੀ ਵੀ।
ਜੇ ਮਾਂ ਕਿਤੇ ਸਹੀ ਹੋਊਗੀ ਤਾਂ ਹੀ ਸਹੀ ਕਹੂੰਗੀ ਨਾ, ਜੇ ਹੁਣ ਤੁਸੀਂ ਇੱਥੇ ਗਲਤ ਹੋ ਤਾਂ ਮੈਂ ਤੁਹਾਨੂੰ ਗਲਤ ਹੀ ਕਹੂੰਗੀ।
ਪੁੱਤ, ਮੈਂ ਕਾਹ 'ਚ ਗਲਤ ਆ, ਮੈਨੂੰ ਇਹ ਦੱਸ।
ਹੋਰ ਹੁਣ ਉਹ ਵੀਰਾ ਦੇਖ ਲੈ, ਥੋੜੀ ਜਿਹੀ ਜ਼ਮੀਨ ਆ ਆਪਣੇ ਕੋਲੇ 3-4 ਕਿੱਲੇ, ਉਹਦੇ ਵਿੱਚ ਉਹ ਘਰ ਦਾ ਖਰਚਾ ਵੀ ਚਲਾਉਂਦਾ ਵਿਚਾਰਾ, ਬੱਚਿਆਂ ਦੀ ਪੜ੍ਹਾਈ ਦਾ ਕਿੰਨਾ ਖਰਚਾ ਅੱਜ ਕੱਲ੍ਹ ਦੇਖ ਲਓ ਹੈਂ। ਫਿਰ ਉੱਪਰੋਂ ਤੁਸੀਂ ਨਹੀਂ ਕੋਈ ਪੈਨਸ਼ਨ ਦਿੰਦੇ ਹੈਗੇ, ਤਾਨੇ ਮਿਹਣੇ ਤੁਸੀਂ ਮਾਰਦੇ ਹੋ ਉਹਨਾਂ ਨੂੰ, ਨਖਰੇ ਤੁਸੀਂ ਕਰਦੇ ਹੋ ਇੰਨੇ ਜ਼ਿਆਦੇ, ਉਹ ਵਿਚਾਰਾ ਕੀ ਕਰੇ?
ਨਾ ਤਾਂ ਉਹਦੀ ਸੁਣ ਲਈ ਆ, ਤੂੰ ਮੇਰੀ ਸੁਣ ਲਾ। ਖਰਚੇ ਪੁੱਤ ਘਟਾ ਲੈਣਾ ਉਹ ਐਡਾ ਐਡਾ ਤਾਂ ਫੋਨ ਚੱਕੀ ਫਿਰਦੀ ਆ ਉਹ ਹੱਥ 'ਚ ਆਪਦੇ ਹੈਂ। ਚਲ ਉਹਨਾਂ ਦਾ ਮੁੰਡਾ ਜਾਂਦਾ ਨੌਕਰੀ ਤੇ, ਹੁਣ ਤਾਂ ਲੋੜ ਆ ਉਹਨੂੰ, ਘਰੇ ਕੀ ਲੋੜ ਆ ਫੋਨ ਦੀ? ਉਹ ਨਾ ਰੱਖੇ ਫੋਨ। ਫਿਰ ਰੋਟੀ ਤਾਂ ਉਹ ਗੈਸ ਤੇ ਪਕਾਊ, ਚੁੱਲ੍ਹੇ ਤੇ ਪਕਾ ਲੇ। ਚਾਰ ਜੀ ਆ ਆਪਾਂ, ਪੰਜ ਜਣੇ ਆ, ਦੋ ਜਵਾਕ ਨੇ, ਦੋ ਜੀ ਉਹ ਆ, ਪੰਜਵੀਂ ਮੈਂ ਆ। ਰੋਟੀ ਗੈਸ ਤੇ ਲਾਹੂਗੀ, ਚੁੱਲ੍ਹੇ ਤੇ ਲਾ ਲੈ। ਘਰੇ ਏਸੀ ਲਵਾ ਕੇ ਅੱਗੇ ਕਿਹੜਾ ਪੁੱਤ ਪੱਖੇ ਕੂਲਰਾਂ ਨਾਲ ਸਰਦਾ ਨਹੀਂ ਤੀ।
ਉਹ ਤਾਂ ਮੈਂ ਮੰਨਦੀ ਆ ਮੰਮੀ, ਹੁਣ ਸਮੇਂ ਸਮੇਂ ਦੀ ਗੱਲ ਆ ਇਹ। ਉਦੋਂ ਟਾਈਮ ਜਿਹੋ ਜਿਹਾ ਤੀ, ਉਦੋਂ ਪੱਖਿਆਂ ਵਾਲਾ ਤੀ, ਹੁਣ ਟਾਈਮ ਬਦਲ ਗਿਆ, ਹੁਣ ਚੱਲ ਭਾਈ ਏਸੀ ਲੱਗ ਗਏ। ਇਹ ਤਾਂ ਸੁੱਖ ਸਹੂਲਤਾਂ ਬੱਚਿਆਂ ਵਾਸਤੇ ਨੇ ਮੰਮੀ। ਹੁਣ ਬੱਚੇ ਨਹੀਂ ਟਿਕਦੇ, ਹੁਣ ਬਾਈ ਸਾਰਾ ਦਿਨ ਕੰਮ ਕਰਦਾ, ਆ ਕੇ ਜੇ ਏਸੀ ਦੀ ਹਵਾ 'ਚ 2 ਘੰਟੇ ਆਰਾਮ ਕਰ ਲੈਂਦਾ, ਫਿਰ ਕੀ ਉਹ ਹੁੰਦਾ।
ਪੁੱਤ, ਬੱਚੇ ਤਾਂ ਤੁਸੀਂ ਵੀ ਤੇ ਪਹਿਲਾਂ ਤੁਸੀਂ ਪੱਖਿਆਂ 'ਚ ਹੀ ਪਲ ਗਏ, ਅਸੀਂ ਵੀ ਪਹਿਲਾਂ ਕੰਮ ਕਰਦੇ ਤੇ ਅਸੀਂ ਪੱਖੇ, ਸਾਡੇ ਟਾਈਮ 'ਚ ਪੱਖੇ ਵੀ ਨਹੀਂ ਹੁੰਦੇ ਤੇ।
ਮੰਮੀ, ਉਦੋਂ ਜਦੋਂ ਏਸੀ ਹੈਈਏ ਨਹੀਂ ਤੇ ਉਦੋਂ ਕੂਲਰਾਂ ਦਾ ਟਾਈਮ ਸੀ, ਤੁਸੀਂ ਕੂਲਰ ਲਾ ਲੈਂਦੇ ਤੇ।
ਸਾਡੇ ਟਾਈਮ ਤਾਂ ਕੂਲਰ ਵੀ ਹੁੰਦੇ ਪੁੱਤ, ਅਸੀਂ ਸਾਰ ਲੈਂਦੇ ਤੇ ਉਦੋਂ।
ਚਲੋ ਫੇਰ ਵੀ ਮੰਮੀ, ਤੁਹਾਨੂੰ ਥੋੜ੍ਹਾ ਜਿਹਾ ਵੀਰੇ ਦਾ ਹੱਥ ਦੇ ਵਿੱਚ ਮਦਦ ਕਰਨੀ ਚਾਹੀਦੀ ਹੈ, ਪੈਸੇ ਦੇਣੇ ਚਾਹੀਦੇ ਨੇ, ਉਹਨੂੰ ਸਹਾਰਾ ਲਾਉਣਾ ਚਾਹੀਦਾ। ਤੁਸੀਂ ਨੇ ਇੰਨਾ ਪੈਸਾ ਇਕੱਠਾ ਕਰਕੇ ਕੀ ਕਰਨਾ ਪੈਨਸ਼ਨ ਦਾ, ਨਾਲੇ ਆਹ ਫਾਲਤੂ ਦੇ ਖਰਚੇ ਕਰਦੇ ਹੋ ਜਿਹੜੇ।
ਪੁੱਤ, ਮੈਂ ਤਾਂ 4 ਰੁਪਏ ਜੋੜਦੀ ਆ ਤੇਰੇ ਵਾਸਤੇ ਵੀ ਮੇਰੀ ਧੀ ਦੇ ਕੰਮ ਆਉਣਗੇ ਗਾਹਾਂ ਮੈਨੂੰ।
ਮੰਮੀ, ਮੇਰੇ ਵਾਸਤੇ ਜੋੜਨ ਦੀ ਲੋੜ ਨਹੀਂ ਹੈਗੀ, ਰੱਬ ਨੇ ਮੈਨੂੰ ਸਭ ਕੁਝ ਦਿੱਤਾ ਹੋਇਆ। ਹੈਗੇ ਨੇ ਮੇਰੇ ਭਾਈ ਭਰਜਾਈ, ਜਿਉਂਦੇ ਰਹਿਣ, ਮੈਨੂੰ ਬਥੇਰਾ ਦੇਣਗੇ, ਸਭ ਕੁਝ ਕਰਨਗੇ। ਤੁਸੀਂ ਇੰਨੀ ਸੋਚ ਨਾ ਕਰਿਆ ਕਰੋ।
ਪੁੱਤ, ਮਾਂ ਨੂੰ ਤਾਂ ਫਿਰ ਵੀ ਧੀ ਦੀ ਹੁੰਦੀ ਵਾ ਸੋਚ, ਹੁੰਦੀ ਨੀ ਮਾਂ ਨੂੰ ਧੀ ਦੀ ਸੋਚ?
ਹੁੰਦਾ ਤਾਂ ਹੈਗਾ, ਪਰ ਤੁਸੀਂ ਨਾ ਆ ਜਿਹੜੀ ਪੈਨਸ਼ਨ ਆ ਇਹ ਸਾਰੀ ਵੀਰੇ ਨੂੰ ਦਿਓ। ਜੇ ਤੁਹਾਨੂੰ ਪੈਨਸ਼ਨ ਨਾ ਆਉਂਦੀ ਹੁੰਦੀ, ਫੇਰ ਕਿਹੜਾ ਤੁਹਾਨੂੰ ਇਹਨਾਂ ਨੂੰ ਰੋਟੀ ਨਹੀਂ ਦੇਣੀ ਤੀ ਇਹਨਾਂ ਨੇ।
ਪੁੱਤ, ਇਹਨਾਂ ਕੋਲ ਬਥੇਰਾ ਕੁਛ ਆਉਂਦਾ ਆ, ਦੇਖ ਇਹਨਾਂ ਦੇ ਵੀ ਉਹਦੀ ਮੈਂ ਕਿਹੜਾ ਠੇਕੇ 'ਚੋਂ ਕੁਛ ਮੰਗਦੀ ਹਾਂ ਜ਼ਮੀਨ ਦੇ ਠੇਕੇ 'ਚੋਂ? ਠੇਕਾ ਵੀ ਜ਼ਮੀਨ ਦਾ ਆਉਂਦਾ ਇਹਨਾਂ ਕੋਲੇ, ਤਨਖਾਹ ਵੀ ਆਉਂਦੀ ਆ ਉਹਦੇ ਮੁੰਡੇ ਦੀ।
ਹੁਣ ਇਹਦੇ 'ਚ ਮੰਗਣ ਵਾਲੀ ਕਿਹੜੀ ਗੱਲ ਰਹਿ ਗਈ? ਪੈਨਸ਼ਨ ਤੁਸੀਂ ਲੈਂਦੇ ਹੋ, ਠੇਕਾ ਵੀ ਹੁਣ ਤੁਸੀਂ ਮੰਗਦੇ ਹੋ, ਤੁਸੀਂ ਨੇ ਕੀ ਕਰਨਾ ਇੰਨਾ ਕੁਛ?
ਹਾਲ ਤਾਂ ਮੈਨੂੰ ਕਹਿੰਦਾ, ਮੰਮੀ, ਕਹਿੰਦਾ ਤੂੰ ਮੈਨੂੰ ਆਹ ਦਿਆ ਕਰ ਪੈਨਸ਼ਨ 'ਚ ਬਚਾ ਕੇ ਪੈਸੇ, ਕਹਿੰਦਾ 20,000 ਮੈਨੂੰ ਦੇ ਦਿਆ ਕਰ, ਪੰਜ ਤੂੰ ਰੱਖ ਲਿਆ ਕਰ। ਭਲਾ ਮੈਨੂੰ 5,000 ਨਾਲ ਕੀ ਹੋਊਗਾ ਪੁੱਤ?
ਕਰਨਾ ਕੀ ਆ ਸੋਨੇ, ਸਹੀ ਇਹ ਕਹਿੰਦੇ ਨੇ ਉਹ। ਹੁਣ ਮੇਰੇ ਵੀ ਸਹੁਰੇ ਦੀ ਪੈਨਸ਼ਨ ਆਉਂਦੀ ਆ, ਉਹ ਸਾਰੀ ਨਾ ਇਹਨਾਂ ਦੇ ਹੱਥ ਤੇ ਧਰਦੇ ਨੇ, ਕਹਿ ਦਿੰਦੇ ਨੇ ਪੁੱਤ ਤੁਸੀਂ ਆਪਦੀ ਕਬੀਲਦਾਰੀ ਤੋਰੋ, ਵੀ ਮੈਨੇ ਕੀ ਕਰਨਾ। ਜਿੱਦੇ ਲੋੜ ਹੁੰਦੀ ਹੈ, ਜਿੰਨੇ ਪੈਸੇ ਦੀ ਲੋੜ ਹੁੰਦੀ ਹੈ, ਅਸੀਂ ਪਹਿਲੇ ਬੋਲ ਦਿੰਦੇ ਆ ਉਹਨਾਂ ਨੂੰ।
ਨਹੀਂ ਨਹੀਂ ਧੀਏ, ਮੇਰੇ ਤਾਂ ਅੱਖਾਂ ਜਿਹੀਆਂ ਖੁੱਲ ਗਈਆਂ ਹੁਣ।
ਫਿਰ ਉਹ ਭੁੱਖੇ ਮਰਦੇ ਨੇ।
ਮੈਂ ਉਹਨਾਂ ਨੂੰ ਆ ਜਾਣ ਦੇ ਪੁੱਤ, ਮੈਂ ਤਾਂ ਸਮਾਉਂਗੀ ਉਹਨਾਂ ਨੂੰ, ਗੱਲ ਸੱਚੀ ਆ।
ਹਾਂ।
ਨਾ ਮੈਂ ਤਾਂ ਉਹਨੂੰ ਦੇਖ ਪਿਲਸਣ ਆ, ਮੈਂ ਤਾਂ ਕਾਗਜ਼ਾਂ ਚੱਕ ਕੇ ਰਵੇ ਰੱਖ ਲੈਂਦੀ ਆ ਆਪਣੇ। ਜਦ ਉਹ ਆ ਗਈ, ਮੈਂ ਤਾਂ ਉਹਨੂੰ ਮੁੰਡੇ ਨੂੰ ਫੜਾਉਂਗੀ, ਭਾਈ ਤੁਸੀਂ ਵਰਤ ਲਿਆ ਕਰੋ, ਤੁਸੀਂ ਕਢਾਇਆ ਕਰੋ।
ਆਹੋ।
ਮੈਨੂੰ ਲੋੜ ਹੋਊਗੀ ਪੰਜੇ ਸਿੱਕੇ ਦੀ, ਮੈਂ ਉਹਨਾਂ ਤੋਂ ਲੈ ਲਿਆ ਕਰੂੰਗੀ ਧੀਏ।
ਹਾਂ। ਜਦ ਰਾਤ ਮੈਨੂੰ ਬਾਈ ਨੇ ਫੋਨ ਕਰਿਆ ਨਾ, ਮੈਂ ਤਾਂ ਹੀ ਅੱਜ ਆਈ ਹਾਂ। ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ ਹੈਗੀ ਵੀ ਇਹਦੇ ਵਿੱਚ ਮੇਰੀ ਵੀ ਬੇਸ਼ਰਮੀ ਆ, ਕੀ ਕਹਿਣਗੇ ਮੈਨੂੰ ਵੀ ਇਹਦੀ ਮਾਂ ਐ ਪੈਨਸ਼ਨ ਰੱਖਦੀ ਹੈ। ਹੁਣ ਜੇ ਬਾਈ ਨੂੰ ਕੱਲ੍ਹ ਨੂੰ ਪੈਸਿਆਂ ਦੀ ਲੋੜ ਹੋਵੇ, ਉਹ ਕਿਹਤੋਂ ਮੰਗੂ ਵਿਚਾਰਾ?
ਨਾ ਹੁਣ ਨਹੀਂ ਪੁੱਤ ਮੈਂ ਰੱਖਦੀ ਆਪਦੇ ਕੋਲ। ਨਾ ਹੁਣ ਸਾਰੀਆਂ ਗੱਲਾਂ ਤੇਰੀਆਂ ਨਾ ਮੇਰੇ ਖਾਨੇ 'ਚ ਵੜ ਗਈਆਂ।
ਆਹੋ।
ਮੈਨੂੰ ਤਾਂ ਇਹਦਾ ਬਹੁਤ ਜ਼ਿਆਦਾ ਗੁਮਾਨ ਕਰ ਰੱਖਿਆ ਸੀ ਮੈਂ ਪੈਸੇ ਦਾ। ਰੋਟੀ ਦਾ ਪੁੱਤ ਨੂੰਹ ਪੁੱਤੇ ਦੇਣਗੇ, ਪੈਸੇ ਨਹੀਂ ਦੇਣੀ ਹੈਗੀ।
ਮੈਂ ਤੁਹਾਨੂੰ ਇਹੀ ਗੱਲ ਸਮਝਾਉਣ ਆਈ ਹਾਂ ਵੀ ਤੁਸੀਂ ਜਿਹੜਾ ਤੁਹਾਨੂੰ ਲੋੜ ਆ, 1000 ਰੱਖੋ, 5000 ਰੱਖੋ, ਤੁਸੀਂ ਆਪਦੇ ਖਰਚੇ ਜੋਗਰੇ ਰੱਖ ਲਿਆ ਕਰੋ, ਬਾਕੀ ਸਾਰੇ ਤੁਸੀਂ ਵੀਰੇ ਨੂੰ ਦਿਓ।
ਨਾ ਮੈਂ ਤਾਂ ਪੁੱਤ ਕੁਛ ਨਹੀਂ ਰੱਖਦੀ, ਮੈਨੂੰ ਉਹੀ ਆਪੇ ਦੇ ਦਿਆ ਕਰਨਗੇ। ਦਿੰਦੇ ਨੇ, ਚੱਲ ਹੁਣ ਕਿਹੜਾ ਦਿੰਦੇ ਨਹੀਂ ਹੈਗੇ, ਦਵਾਈ ਬੂਟੀ ਵੀ ਲਿਆ ਕੇ ਦਿੰਦੇ ਆ। ਮੈਂ ਤਾਂ ਲੋੜ ਹੋਇਆ ਕਰੋ ਉਸੇ ਤੇ ਮੰਗ ਲਿਆ ਕਰੂੰਗੀ ਪੁੱਤ।
ਫਿਰ ਤੁਸੀਂ ਸਾਰਾ ਦਿਨ ਪੈਨਸ਼ਨ ਪੈਨਸ਼ਨ ਲਾ ਕੇ ਰੱਖਦੇ ਹੋ। ਜੇ ਮੇਰਾ ਬਾਪ ਲੱਗਿਆ ਤੀ ਫੌਜੀ ਤਾਂ ਤੁਹਾਨੂੰ ਪੈਨਸ਼ਨ ਆਈ ਆ, ਪੈਨਸ਼ਨ ਤੁਹਾਨੂੰ ਕੋਈ ਮੇਰੇ ਨਾਨੇ ਨੇ ਨਹੀਂ ਲਾ ਕੇ ਦਿੱਤੀ ਤੀ।
ਇਹ ਤਾਂ ਮੈਂ ਪੁੱਤ ਕਦੇ ਦਿਮਾਗ 'ਚ ਨਹੀਂ ਗੱਲ ਕਰੀ ਹੈਗੀ।
ਫਿਰ ਹੁਣ ਆ ਗਈ ਨਾ ਦਿਮਾਗ 'ਚ?
ਹੁਣ ਆ ਗਈ ਦਿਮਾਗ 'ਚ।
ਬਸ ਫਿਰ ਠੀਕ ਆ।
ਲੈ ਹੁਣ ਤੂੰ ਬਹਿ ਜਾ ਧੀਏ, ਤੇਰੇ ਵਾਸਤੇ ਮੈਂ ਰੋਟੀ ਬਣਾ ਕੇ ਲਿਆਉਂਦੀ ਨੇ ਚਾਹ।
ਚੱਲ ਕੋਈ ਨਾ, ਰੋਟੀ ਬਣਾ ਲਿਓ ਤੁਸੀਂ, ਮੈਂ ਬੈਠੀ ਆਉਂਗੀ।
ਹਾਂ, ਮੈਂ ਲਿਆਉਂਦੀ, ਮੈਂ ਲਿਆਉਂਦੀ ਪੁੱਤ ਬਣਾ ਕੇ।
ਜੇ ਮਾਂ ਬਾਪ ਨੂੰ ਧੀ ਸਮਝਾਵੇ, ਮਾਂ ਬਾਪ ਕਿਉਂ ਨਾ ਸਮਝੇ? ਹੁਣ ਮੇਰੀ ਮਾਂ ਕਿਵੇਂ ਸਮਝ ਗਈ ਦੇਖ ਲਾ। ਚੱਲ ਥੋੜ੍ਹਾ ਜਿਹਾ ਮੱਥਾ ਤਾਂ ਮਾਰਨਾ ਪਿਆ, ਚੱਲ ਐਂ ਵੀ ਅਕਲ ਟਿਕਾਣੇ ਆ ਗਈ ਇਹਨਾਂ ਦੇ। ਮੰਮੀ, ਅੱਜ ਸਬਜ਼ੀ ਬਹੁਤ ਸਵਾਦ ਬਣੀ ਤੀ, ਨਾਲੇ ਰੋਟੀ ਦਾ ਤਾਂ ਨਾ ਅੱਜ ਸਵਾਦ ਹੀ ਆ ਗਿਆ ਖਾ ਕੇ।
ਪੁੱਤ ਰੋਟੀਆਂ ਮਾਂ ਦੀ ਹੱਥ ਦੀ ਧੀ ਨੂੰ ਸਵਾਦ ਹੀ ਲੱਗਦੀ ਹੁੰਦੀ ਆ।
ਉਹ ਤਾਂ ਹੈਗਾ, ਹੁਣ ਮੈਂ ਕਿੰਨੀ ਵਾਰ ਆਈ ਆਂ, ਹਰ ਵਾਰ ਭਾਬੀ ਇਹ ਚਾਹ ਬਣਾਉਂਦੀ ਆ, ਭਾਬੀ ਇਹ ਰੋਟੀ ਬਣਾਉਂਦੀ ਆ, ਤੁਹਾਡੇ ਹੱਥ ਦਾ ਸਵਾਦ ਤਾਂ ਹੁਣ ਮਿਲੀ ਨਹੀਂ ਕਦੇ।
ਪੁੱਤ ਪਹਿਲਾਂ ਤਾਂ ਮੈਂ ਹੀ ਤੈਨੂੰ ਪਕਾ ਪਕਾ ਖਵਾਉਂਦੀ ਤੇ ਨਿਆਣੀ ਹੁੰਦੀ ਨੂੰ ਹੈ।
ਉਹ ਤਾਂ ਹੈਗਾ, ਤੁਸੀਂ ਇਹ ਖਵਾਉਂਦੇ ਤੇ ਹੋਰ ਕਿਹੜਾ ਗਵਾਂਢੀ ਖਵਾਉਂਦੇ ਤੇ।
ਉਹੀ ਤਾਂ ਗੱਲ ਆ, ਤਾਂ ਹੀ ਤਾਂ ਕਹਿੰਦੇ ਵੀ ਉਹ ਵੀ ਤਾਂ ਮਾਂ ਏ ਤੇ ਉਦੋਂ ਮਾਂ ਹੀ ਖਵਾਉਂਦੀ ਤੀ, ਮਾਂ ਦੀ ਤਾਂ ਅੱਡੇ ਗੱਲ ਹੁੰਦੀ ਆ ਪੁੱਤ।
ਹਾਂ, ਲੈ ਬਾਈ ਯਾਰ ਭਾਬੀ ਆ ਗਏ।
ਲੈ ਦੀਦੀ ਆ ਗਏ।
ਆ ਗਏ ਪੁੱਤ, ਹਾਂ।
ਦੱਸ ਤੁਸੀਂ ਕਦੋਂ ਆਏ ਤੇ?
ਹੋਰ ਭਾਈ ਗੁੱਡੀ ਠੀਕ ਆ?
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਭਾਬੀ।
ਹੋਰ ਮਾਤਾ ਠੀਕ ਆ?
ਠੀਕ ਆ ਪੁੱਤ, ਹਾਂ ਹੋਰ ਤਾਂ ਠੀਕ ਸਾਰੇ।
ਹਾਂ ਵਧੀਆ ਵਧੀਆ।
ਜਾਇਆ ਏ ਭਾਬੀ ਪਿੰਡ?
ਹਾਂ ਹਾਂ, ਤੁਸੀਂ ਕਦੋਂ ਕੁ ਆ ਗਏ ਤੇ?
ਮੈਂ ਤਾਂ ਸਵੇਰੇ ਦੀ ਆ ਰਹੀ ਹਾਂ, 10-11 ਕੁ ਵਜੇ ਆ ਗਈ ਤੇ।
ਲੈ ਵੀਰ ਜੀ ਨਹੀਂ ਆਏ ਹੈਗੇ?
ਉਹ ਫਿਰ ਤੈਨੂੰ ਪਤਾ ਹੀ ਆ ਭਾਬੀ, ਘਰੇ ਕੰਮ ਧੰਦੇ ਹੁੰਦੇ ਨੇ, ਅੱਜ ਮੇਰਾ ਜੀ ਜਾ ਕਰਿਆ।
ਲੈ ਪੁੱਤ, ਆਹ ਕਾਪੀ ਆ।
ਕਾਪੀ? ਇਹ ਕਾਹਦੀ ਕਾਪੀ ਬੇਬੇ?
ਇਹ ਪੁੱਤ ਮੇਰੀ ਪੈਨਸ਼ਨ ਵਾਲੀ ਕਾਪੀ ਆ।
ਹਾਂ।
ਤੂੰ ਪੈਸੇ ਕਢਾਇਆ ਕਰੀ, ਤੂੰ ਹੀ ਵਰਤਿਆ ਕਰੀ।
ਨਾ ਨਾ ਨਾ, ਇਹ ਗੱਲ ਗਲਤ ਬੇਬੇ, ਦੇਖ
ਨਾ ਫੜ ਪੁੱਤ, ਮੈਂ ਤੈਨੂੰ ਫੜਾ ਰਹੀ
ਆਹ
ਮੇਰੀ ਗੱਲ।
ਆ।
ਚਮਤਕਾਰ ਕਿਵੇਂ ਹੋ ਗਿਆ ਦੀਦੀ?
ਇਹ ਫਿਰ ਦੇਖ ਲਓ, ਅੱਜ ਤਾਂ ਕਮਾਲ ਹੀ ਹੋ ਗਈ।
ਰਾਤ ਤਾਂ ਇਹ ਗੱਲ ਕਰਕੇ ਹਟੇ ਨੇ ਹਜੇ।
ਹਾਂ, ਕੱਲ ਤਾਂ ਬੇਬੇ ਤੂੰ ਮੈਨੂੰ ਕਹਿ ਰਹੀ ਸੀ ਮੇਰੀ ਕਾਪੀ ਮੇਰੇ ਪੈਸੇ ਮੈਂ ਰੱਖੂੰ ਸਾਰਾ ਕੁਛ, ਅੱਜ ਤੂੰ ਮੈਨੂੰ ਆਪੇ ਫੜਾ, ਕੱਲ ਤੇ ਤੋਂ ਮੈਂ ਮੰਗਦਾ ਤੀ।
ਓਹੋ ਬਾਈ, ਜਦੋਂ ਤੈਨੇ ਰਾਤ ਮੈਨੂੰ ਫੋਨ ਕਰਿਆ ਨਾ, ਮੇਰੇ ਤੋਂ ਤਾਂ ਤੇਰੀਆਂ ਗੱਲਾਂ ਸੁਣੀਆਂ ਨਹੀਂ ਗਈਆਂ ਹੈਗੀਆਂ।
ਹਾਂ।
ਮੈਨੂੰ ਐ ਹੋ ਗਿਆ ਵੀ ਜੇ ਬੇਬੇ ਨੇ ਆਹੀ ਆਪਦਾ ਰੱਖਿਆ ਸੁਭਾਅ, ਆਪਣਾ ਘਰ ਖਰਾਬ ਹੋ ਜਾਊਗਾ।
ਮੈਂ ਤਾਂ ਫਿਰ ਤੜਕੀਏ, ਮੈਨੂੰ ਤਾਂ ਸਾਰੀ ਰਾਤ ਨੀਂਦ ਨਹੀਂ ਆਈ। ਮੈਂ ਤਾਂ ਪਹਿਲਾਂ ਸਵੇਰੇ ਉੱਠੀ, ਮੈਂ ਉਹਨਾਂ ਨੂੰ ਕਿਹਾ ਵੀ ਮੈਂ ਤਾਂ ਪਿੰਡ ਜਾ ਕੇ ਆਉਣਾ, ਮੈਂ ਤਾਂ ਉਦੋਂ ਹੀ ਆ ਗਈ। ਤੇ ਜਦੋਂ ਹੁਣ ਤੁਸੀਂ ਗਏ ਹੋਏ ਤੇ ਨਾ, ਮੈਂ ਉਦੋਂ ਦੀ ਇਹਨਾਂ ਨਾਲੇ ਮੱਥਾ ਮਾਰ ਰਹੀ ਹਾਂ, ਮਸਾਂ ਸਮਝਾਇਆ ਇਹਨਾਂ ਨੂੰ ਮੈਨੇ।
ਨਾ ਦੇਖੋ ਭੈਣੇ, ਇਹਦੀ ਮਰਜ਼ੀ ਹੈ ਬੇਬੇ ਦੀ।
ਨਾ ਪੁੱਤ, ਮੈਂ ਹੁਣ ਨਾ ਜਮੀ ਨਹੀਂ ਤੁਹਾਨੂੰ ਉਹ ਕਰਦੀ ਹੈਗੀ। ਮੈਨੂੰ ਇਹ ਪੈਨਸ਼ਨ ਤੇ ਨਾ ਊਈਂ ਬਸ ਉਹ ਚੜ ਰਿਹਾ ਸੀ ਮੈਨੂੰ, ਜਿਵੇਂ ਕਹਿੰਦੇ ਨੇ ਕੋਈ ਭੂਤ ਸਵਾਰ ਚੜ ਗਿਆ ਪੈਨਸ਼ਨ ਦਾ। ਮੈਨੂੰ ਤਾਂ ਐ ਸੀ ਵੀ ਰੋਟੀ ਮੈਨੂੰ ਪੈਨਸ਼ਨ ਦੇਊਗੀ, ਮੈਨੂੰ ਰੋਟੀ ਪੁੱਤ ਨੂੰਹ ਪੁੱਤ ਨੇ ਦੇਣੀ ਹੈ ਮੇਰੇ ਨੇ।
ਉਹ ਤਾਂ ਗੱਲ ਹੈਗੀ ਆ ਬੇਬੇ, ਪੈਸਾ ਤਾਂ ਇਹਦਾ ਹੱਥਾਂ ਦੀ ਮੈਲ ਹੁੰਦੀ ਆ, ਅੱਜ ਹੈਗਾ ਕੱਲ ਨੂੰ ਹੈ ਨਹੀਂ।
ਇਹ ਤਾਂ ਪੁੱਤ ਮੈਨੂੰ ਪੁੱਤ ਗਮਾਨ ਤੀ ਇਹਦੇ ਉੱਤੇ, ਮੈਨੂੰ ਮਾਫ ਕਰ ਜੇ ਹੋ ਸਕਦਾ ਪੁੱਤ, ਮੈਨੂੰ ਮਾਫ ਕਰ ਦਿਓ।
ਉਹ ਲੈ ਬੇਬੇ, ਆਹ ਕਹੇ ਜਿਹੀਆਂ ਗੱਲਾਂ ਕਰਦੀ ਆ, ਮਾਫ ਕਰਦੀ, ਮੈਂ ਕੌਣ ਨਾਲੇ ਮਾਫ ਕਰਨ ਵਾਲਾ,
ਉਹੀ
ਨਾ ਪੁੱਤ,
ਅਸੀਂ ਤੇਰੇ ਜਵਾਕ ਹਾਂ।
ਤਾਂ ਹੈਗਾ।
ਚੱਲ ਜੇ ਮੇਰੇ ਤੋਂ ਕੋਈ ਉਹ ਹੋ ਗਈ ਪੁੱਤ, ਮੈਂ ਬਹੁਤ ਵੱਡੀ ਤੁਹਾਡੇ ਨਾਲ ਉਹ ਕਰਦੀ ਰਹੀ ਪਹਿਲਾਂ ਵੀ ਮੈਨੂੰ ਐ ਤੀ ਵੀ ਮੇਰੀ ਪੈਨਸ਼ਨ ਆ, ਮੈਂ ਤਾਂ ਇਹ ਤੇ ਰੋਟੀ ਵੀ ਇਸੇ ਸਿਰ ਤੇ ਰੋਟੀ ਖਾਂਦੀ ਆ।
ਨਾ ਨਾ, ਦੇਖ ਬੇਬੇ ਮੇਰੀ ਗੱਲ ਸੁਣ, ਆ ਤਾਂ ਤੂੰ ਰੱਖ ਆਪਦੇ ਕੋਲੇ, ਰੋਟੀ ਤੈਨੂੰ ਫੇਰ ਵੀ ਮਿਲੂਗੀ, ਰੋਟੀ ਇਹ ਨਾ ਥੋੜੀ ਆ ਵੀ ਰੋਟੀ ਇਹੀ ਦਵਾਊ ਤੈਨੂੰ।
ਨਾ ਪੁੱਤ, ਮੈਂ ਤੈਨੂੰ ਫੜਾਤੀ।
ਮੰਮੀ, ਤੁਸੀਂ ਆਪਦੇ ਕੋਲ ਰੱਖ ਲਓ ਕਾਗਜ਼ ਪੈਨਸ਼ਨ ਦੇ। ਉਹ ਤਾਂ ਸੋਨੂੰ ਇਹਨਾਂ ਨੇ ਰਾਤ ਨੂੰ ਕਹਿਤਾ ਸੀ ਵੀ ਖਰਚਾ ਜ਼ਿਆਦੇ ਹੋਈ ਜਾਂਦਾ, ਤੁਹਾਨੂੰ ਪਤਾ ਹੀ ਹੈ ਵੀ ਮਹਿੰਗਾਈ ਹੋ ਰਹੀ ਹੈ, ਬੱਚਿਆਂ ਦੀ ਫੀਸ ਇਹ ਸਾਰੀ ਤਨਖਾਹ ਲੈ ਜਾਂਦੀ ਹੈ ਇਹਨਾਂ ਦੀ।
ਪੁੱਤ, ਮੈਂ ਇਹੀ ਕਹਿਣੀ ਆ ਵੀ ਇੰਨੀ ਕਿੰਨੀ ਕੁ ਆਪਣੀ ਜ਼ਮੀਨ ਦਾ ਠੇਕਾ ਆਉਂਦਾ ਹੈ, ਕਿੰਨੀ ਕੁ ਇਹਦੀ ਤਨਖਾਹ ਆ, ਬੱਚਿਆਂ ਦੀ ਵੀ ਪੜ੍ਹਾਈ ਦੇ ਖਰਚੇ ਨੇ, ਬਾਕੀ ਹੋਰ ਵੀ ਘਰ ਦੇ ਖਰਚੇ ਨੇ ਘਰੇਲੂ ਪੁੱਤ, ਕੋਈ ਬਿੱਲ ਆ ਗਿਆ, ਕੋਈ ਹੋਰ ਕਾਸੇ ਦੇ ਖਰਚੇ, ਚੁੱਲ੍ਹੇ ਦੇ ਖਰਚੇ, ਇਹੀ ਨੀ ਮਾਣ ਆਉਂਦੇ ਵੀ ਮੈਂ ਕੀ ਕਰਨਾ ਪੈਸਾ। ਤੁਸੀਂ ਆਪਦਾ ਕਢਾਓ, ਤੁਸੀਂ ਵਰਤੋ, ਲੋੜ ਹੋਊਗੀ ਉਹ ਤੋਂ ਮੰਗ ਲੂੰਗੀ ਪੁੱਤ ਮੈਂ।
ਚੱਲ ਤੇਰੀ ਮਰਜ਼ੀ ਆ ਬੇਬੇ ਫਿਰ।
ਹੋਰ ਰੱਖ ਲੈ ਵੀਰੇ, ਅੱਜ ਤਾਂ ਇਹ ਭੁੱਲੀ ਹੋਈ ਆ, ਕੀ ਪਤਾ ਕੱਲ ਨੂੰ ਫੇਰ ਬਦਲ ਜੇ, ਇਹਨੂੰ
ਉਹ ਤਾਂ ਤੁਹਾਡੀ ਗੱਲ ਠੀਕ ਆ ਮੰਮੀ।
ਨਾ
ਪੈਨਸ਼ਨ ਦਾ ਭੂਤ ਫੇਰ ਸਵਾਰ ਹੋ ਜੇ।
ਕੋਈ ਨਹੀਂ ਕੋਈ ਨਹੀਂ।
ਨਾ ਪੁੱਤ, ਹੁਣ ਨਹੀਂ ਹੁੰਦਾ ਹੈਗਾ ਨਾ, ਹੁਣ ਮੇਰੇ ਮਨ 'ਚ ਗੱਲਾਂ ਗੜ ਗਈਆਂ ਪੁੱਤ, ਹੁਣ ਨਹੀਂ ਹੁੰਦਾ ਵੀ ਨੂੰਹ ਪੁੱਤਾਂ ਨੇ ਰੋਟੀ ਦੇਣੀ ਆ, ਰੋਟੀ ਕਿਹੜਾ ਪੈਸਾ ਦੇਊਗਾ ਪੁੱਤ।
ਹਾਂ ਤੂੰ ਐ ਚੱਲ,
ਇਹ ਤਾਂ ਦੀਦੀ ਸੋਨੇ ਬੜੀ ਛੇਤੀ ਗੱਲ ਸਮਝਾਈ ਮੰਮੀ ਨੂੰ।
ਹਾਂ ਇਹ ਤਾਂ ਗੱਲ ਹੈਗੀ ਆ।
ਹੋਰ ਭਾਬੀ, ਮੈਨੂੰ ਤਾਂ ਸਾਰਾ ਜਦੋਂ ਨੀਂਦ ਨਹੀਂ ਆਈ, ਮੈਨੂੰ ਤਾਂ ਆਪਦਾ ਵਹਿਮ ਪੈ ਗਿਆ। ਮੈਂ ਕਿਹਾ ਕੱਲ ਨੂੰ ਤੁਸੀਂ ਐਂ ਕਹੋਗੇ ਵੀ ਪਤਾ ਨਹੀਂ ਮੰਮੀ ਸਾਰੀ ਆਪਦੀ ਪੈਨਸ਼ਨ ਕੁੜੀ ਨੂੰ ਦੇ ਦਿੰਦੀ ਆ।
ਲੈ ਲੈ ਦੀਦੀ, ਕਹੀ ਜੀ ਗੱਲ ਕਰਦੇ ਹੋ ਤੁਸੀਂ।
ਹੋਰ ਚੱਲ,
ਪਤਾ ਕੀ ਆ, ਸਾਰੀਆਂ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ ਹੈਗੀਆਂ।
ਹਾਂ, ਸਾਨੂੰ ਪਤਾ
ਉਹ ਤਾਂ ਹੈਗਾ,
ਹਾਂ ਹਾਂ।
ਤੁਹਾਡੇ ਬਾਰੇ।
ਉਹ ਤਾਂ ਮੈਨੂੰ ਪਤਾ ਭਾਬੀ, ਤੁਸੀਂ ਮੇਰਾ ਇੰਨਾ ਲਾਡ ਕਰਦੇ ਹੋ, ਸਾਰੇ ਤਿਉਹਾਰ ਵਿਹਾਰ ਦਿੰਦੇ ਹੋ ਮੇਰੇ, ਪਰ ਫੇਰ ਵੀ ਕਿਤੇ ਨਾ ਕਿਤੇ ਹਨਾ ਵੀ ਹੁਣ ਇੰਨਾ ਪੈਸਾ ਮੰਮੀ ਕਿੱਥੇ ਖਪਾਉਂਦੀ ਆ, ਇਹੀ ਹੁੰਦਾ ਵੀ ਮਾਵਾਂ ਧੀਆਂ ਨੂੰ ਇਹ ਦਿੰਦੀਆਂ ਨੇ ਜ਼ਿਆਦੇ ਹਨਾ। ਪਰ ਮੈਂ ਇਹਨਾਂ ਤੋਂ 1 ਰੁਪਈਆ ਨਹੀਂ ਲੈਂਦੀ ਹੈਗੀ।
ਹੂੰ ਹੂੰ
ਮੈਂ ਤਾਂ ਇਸੇ ਗੱਲ ਖਾਤਰ ਮੰਮੀ ਨੂੰ ਸਮਝਾਇਆ, ਮੈਨੂੰ ਪਤਾ ਮੇਰੇ ਭਾਈ ਭਰਜਾਈ ਬਹੁਤ ਚੰਗੇ ਨੇ, ਵੀ ਮੰਮੀ ਗਲਤ ਰਸਤੇ ਤੇ ਤੁਰ ਪਈ। ਮੈਂ ਇਹਨਾਂ ਨੂੰ ਅੱਜ ਇਹੀ ਗੱਲ ਵਾਸਤੇ ਸਮਝਾਉਣਾ। ਚੱਲ ਸ਼ੁਕਰ ਆ ਵੀ ਤੁਸੀਂ ਵੀ ਗਏ ਹੋਏ ਤੇ ਇਹਨਾਂ ਨੂੰ ਮੈਨੇ ਥੋੜਾ ਜਿਹਾ ਸਮਾਰ ਕੇ ਸਮਝਾਤਾ, ਜੇ ਹੁੰਦੇ ਮੈਨੂੰ ਲੱਗਦਾ ਇਹ ਫੇਰ ਵੀ ਨਹੀਂ ਸਮਝਣੇ
ਅਹ, ਹਾਂ,
ਹੂੰ।
ਤੇ।
ਫਿਰ ਮੈਨੂੰ।
ਚੱਲ ਐਂ ਕਰੋ, ਤੁਸੀਂ ਮਾਰੋ ਗੱਲਾਂ ਬਾਤਾਂ, ਇਹਨੂੰ ਮੈਂ ਸਾਂਭਦਾ ਇਤਨੇ।
ਆਹੋ
ਹਾਂ ਪੁੱਤ,
ਨਾਲੇ ਐਂ ਕਰ
ਸਾਹਮਣੇ।
ਸਾਂਭ ਦੇ ਪੁੱਤ।
ਹਰਪ੍ਰੀਤ, ਚਾਹ ਬਣਾ ਲਾ ਵਧੀਆ ਜੀ ਫਿਰ।
ਹਾਂ, ਮੈਂ ਚਾਹ ਬਣਾਉਣੀ ਆ।
ਨਾ ਤੁਸੀਂ ਇਹ ਚਾਹ, ਤੂੰ ਨਾ ਪੁੱਤ ਚਾਹ ਬਣਾ, ਅੱਜ ਚਾਹ ਮੈਂ ਬਣਾ
ਹੋਰ
ਲੈ ਮੰਮੀ, ਲੈ।
ਕੇ ਲਿਆਉਂਗੀ ਪੁੱਤ ਸਾਰਿਆਂ ਵਾਸਤੇ।
ਚੱਲ ਤੇਰੀ
ਹਾਂ,
ਹਾਂ,
ਮਰਜ਼ੀ ਬੇਬੇ, ਤੂੰ ਬਣਾ ਲਾ ਫਿਰ,
ਹਾਂ
ਹੋਰ
ਆਪਾਂ ਤਾਂ ਚਾਹ ਹੀ ਪੀਣੀ ਆ, ਕੋਈ ਮਰਜ਼ੀ
ਨਾ ਮੈਂ ਬਣਾ ਕੇ ਲਿਆਉਂਦੀ, ਤੁਸੀਂ
ਅੱਜ ਤਾਂ ਪੀ ਲੈ ਭਾਬੀ।
ਬਣਾ ਲਓ।
ਤੁਸੀਂ ਕਰੋ ਨਣਦ ਭਰਜਾਈ ਗੱਲਾਂ, ਮੈਂ ਲਿਆਉਂਗੀ ਚਾਹ ਬਣਾ ਕੇ ਪੁੱਤ।
ਹਾਂ, ਅੱਜ ਪੀ ਸੱਸ ਦੇ ਹੱਥ
ਹਾਂ, ਚੱਲ।
ਹਾਂ।
ਦੀ ਚਾਹ, ਤੈਨੂੰ ਵੀ ਬਹੁਤ ਟਾਈਮ ਹੋ ਗਿਆ ਚਾਹ ਪੀਤੀ ਨੂੰ।
ਹੋਰ ਹੋਰ ਤੁਸੀਂ ਤਾਂ ਬਹੁਤ ਵਧੀਆ ਮੰਮੀ ਨੂੰ ਸਮਝਾਇਆ ਹੈ।
ਹੋਰ
ਮੈਂ ਤਾਂ ਸੈਰੀ ਸੈਰੀ ਮੰਮੀ ਨੂੰ ਕਈ ਵਾਰ ਕਿਹਾ ਸੀ, ਮੰਮੀ ਕਹਿੰਦੀ ਲੈ ਮੇਰੀ ਪੈਨਸ਼ਨ ਆਉਂਦੀ ਬਈ, ਮੈਂ ਤਾਂ ਆਪਦੇ ਸ਼ੌਂਕ ਪੂਰੇ ਕਰਨੇ ਨੇ ਕਹਿੰਦੀ। ਚੱਲ ਫਿਰ ਮੈਂ ਚੁੱਪ ਕਰ ਗਈ ਵੀ ਚੱਲ ਇਹਨਾਂ ਦੇ ਸ਼ੌਂਕ ਰਹਿੰਦੇ ਹੋਣੇ, ਹਜੇ ਪੂਰੇ ਨਹੀਂ ਹੋਏ ਹੋਣੇ।
ਉਹ ਤਾਂ ਹੈਗਾ। ਹੋਰ ਉਹ ਬਸ ਭਾਬੀ, ਕਈ ਵਾਰ ਨਾ ਉਹੀ ਘਮੰਡ ਹੋ ਜਾਂਦਾ ਪੈਸੇ ਦਾ ਆਪਾਂ ਨੂੰ। ਇਹ ਨਹੀਂ ਸਮਝਦੇ ਹੈਗੇ ਵੀ ਜੇ ਅੱਜ ਆਪਾਂ ਧੀ ਪੁੱਤ ਨਾਲ ਖੜਾਂਗੇ ਤਾਂ ਕੱਲ ਨੂੰ ਧੀ ਪੁੱਤਾਂ ਨਹੀਂ ਆਪਾਂ ਨੂੰ ਸਾਂਭਣਾ।
ਇਹ ਤਾਂ ਤੁਹਾਡੀ ਗੱਲ ਸਹੀ ਆ।
ਪੈਸਾ ਨਹੀਂ ਸਾਂਭਦਾ ਹੈਗਾ ਬੰਦੇ ਨੂੰ ਕਦੇ ਵੀ।
ਇਹ ਤਾਂ ਤੁਹਾਡੀ ਗੱਲ, ਪਰ ਅਸੀਂ ਨੇ ਕਦੇ ਵੀ ਮੰਮੀ ਨੂੰ ਜਵਾਬ ਨਹੀਂ ਦਿੱਤਾ ਹੈਗਾ। ਜੇ ਮੰਮੀ ਨੇ ਕੋਈ ਚੀਜ਼ ਵਾਸਤੇ ਲਿਆਉਣੀ ਹੁੰਦੀ ਹੈ, ਜਦੀ ਇਹ ਲਿਆ ਕੇ ਦਿੰਦੇ ਨੇ। ਕੋਈ ਊਂ ਕਿਤੇ ਲੈ ਕੇ ਜਾਣਾ ਹੁੰਦਾ, ਲੈ ਕੇ ਜਾਂਦੇ ਨੇ।
ਹਾਂ। ਨਾ ਠੀਕ ਆ ਭਾਬੀ, ਉਹ ਤਾਂ ਹੀ ਤਾਂ ਮੈਨੂੰ ਪਤਾ ਸੀ ਤੁਹਾਡੇ ਸੁਭਾਅ ਦਾ, ਤਾਂ ਹੀ ਮੈਂ ਮੰਮੀ ਨੂੰ ਸਮਝਾਇਆ ਅੱਜ।
ਨਾ ਇਹ ਤਾਂ ਸੋਨੇ।